ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ prime asia TV. ਮੈਂ ਪਰਮਵੀਰ ਸਿੰਘ ਬਾਠ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਪ੍ਰੋਗਰਾਮ Prime Parvas ਗੱਲ ਤੇ ਹੱਲ ਵਿੱਚ। Prime Parvas ਤੋਂ ਭਾਵ Punjab ਤੋਂ, ਭਾਰਤ ਤੋਂ ਵਿਦੇਸ਼ਾਂ ਦੇ ਵੱਲ ਲੱਗਦੀਆਂ ਉਡਾਰੀਆਂ। ਉਹਨਾਂ ਉਡਾਰੀਆਂ ਤੋਂ ਬਾਅਦ, ਉਸ ਸਫ਼ਰ ਤੋਂ ਬਾਅਦ ਸਾਡੀਆਂ ਉੱਥੇ ਕੀਤੀਆਂ ਗਈਆਂ ਵਿਦੇਸ਼ਾਂ ਦੇ ਵਿੱਚ ਗਤੀਵਿਧੀਆਂ, ਕਾਰਗੁਜ਼ਾਰੀਆਂ, ਘਟਨਾਵਾਂ, ਦੁਰਘਟਨਾਵਾਂ, ਸਾਡੀਆਂ ਪ੍ਰਾਪਤੀਆਂ, ਸਾਡੀਆਂ ਤਰੱਕੀਆਂ, ਸਾਡਾ ਮਾਣ, ਸਾਡਾ ਸਤਿਕਾਰ, ਸਾਡੀਆਂ ਕੁਝ ਹੱਦ ਤੱਕ ਕੀਤੀਆਂ ਅਣਗਹਿਲੀਆਂ, ਸਾਡੀਆਂ ਲਾਪਰਵਾਹੀਆਂ, ਸਾਡੀਆਂ ਬੇਪਰਵਾਹੀਆਂ, ਸਾਡੀਆਂ ਗਲਤੀਆਂ, ਉਹਦੇ ਨਾਲ ਹੀ ਅਪਮਾਨ, ਇੱਜ਼ਤ ਨੂੰ ਵੱਟਾ, ਇਹ ਸਾਰੀਆਂ ਚੀਜ਼ਾਂ ਸਾਡੇ ਨਾਲ ਨਾਲ ਹੋ ਕੇ ਤੁਰਦੀਆਂ। ਹਾਲਾਂਕਿ ਅਸੀਂ ਮੁੱਖ ਤੌਰ ਦੇ ਉੱਤੇ ਆਸਟ੍ਰੇਲੀਆ ਦੇ ਬਾਬਤ ਚਰਚਾ ਕਰਦੇ ਹੁੰਦੇ ਹਾਂ Prime Parvas ਦੇ ਵਿੱਚ, ਪਰ ਅੱਜ ਕੱਲ੍ਹ ਇੱਕ ਮੁੱਦਾ ਬਹੁਤ ਜ਼ਿਆਦਾ ਭਖਿਆ ਹੋਇਆ ਹੈ। ਅਮਰੀਕਾ ਦੇ ਵਿੱਚ ਇੱਕ ਪੰਜਾਬੀ ਟਰੱਕ ਚਾਲਕ ਦਾ ਜਿਹੜਾ ਉਹ ਹਾਦਸਾ ਹੋਇਆ ਸੀ, ਉਹਦੇ ਟਰੱਕ ਦੇ ਨਾਲ ਟਕਰਾ ਕੇ 3 ਮੌਤਾਂ ਹੋਈਆਂ, 4 ਬੰਦੇ ਜ਼ਖਮੀ ਹੋਏ ਤੇ ਉਹਦੇ ਤੋਂ ਬਾਅਦ ਹਲਚਲ ਵੱਡੀ ਪੱਧਰ ਤੇ ਹੈ। ਕੀ ਆਸਟ੍ਰੇਲੀਆ ਦੇ ਵਿੱਚ ਵੀ ਇਸ ਘਟਨਾ ਦੀ ਚਰਚਾ ਹੈ? ਕੀ ਆਸਟ੍ਰੇਲੀਆ ਦੇ ਵਿੱਚ ਵੀ ਇਸ ਤਰ੍ਹਾਂ ਦੀਆਂ ਘਟਨਾਵਾਂ ਪਹਿਲਾਂ ਕਦੇ ਹੋਈਆਂ? ਉਹਨਾਂ ਦਾ ਸਿੱਟਾ ਕੀ ਨਿਕਲਿਆ? ਇਹਦੇ ਤੋਂ ਇਲਾਵਾ ਆਸਟ੍ਰੇਲੀਆ ਦੇ ਕੁਝ ਇੱਕ ਮੁੱਦਿਆਂ ਦੇ ਉੱਤੇ, ਚਾਹੇ ਉਹ ਵੀਜ਼ਾ ਕੈਂਸਲੇਸ਼ਨ ਨਾਲ ਸੰਬੰਧਿਤ ਹੈ, ਚਾਹੇ ਟ੍ਰੇਡ ਕੋਰਸਾਂ ਦੀ ਗੱਲ ਹੈ, ਉਹ ਵੀ ਕਰਾਂਗੇ, ਪਰ ਮੁੱਖ ਤੌਰ ਦੇ ਉੱਤੇ ਪਹਿਲਾ ਮੁੱਦਾ ਭਾਰੂ ਰਹੇਗਾ। ਨਵਜੋਤ ਸਿੰਘ ਕਾਲੇ ਸਾਹਿਬ ਹਮੇਸ਼ਾ ਦੀ ਤਰ੍ਹਾਂ ਮੈਲਬਨ ਆਸਟ੍ਰੇਲੀਆ ਤੋਂ ਨਾਲ ਜੁੜੇ ਹੋਏ ਨੇ। ਨਵਜੋਤ ਭਾਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ।
ਸਤਿ ਸ਼੍ਰੀ ਅਕਾਲ ਬਾਠ ਸਾਹਿਬ ਤੇ ਪ੍ਰਾਈਮ ਏਸ਼ੀਆ ਦੇਖਦੇ ਸਾਰੇ ਪਰਿਵਾਰ ਨੂੰ ਬਹੁਤ ਬਹੁਤ ਸਤਿਕਾਰ।
Punjab ਦੇ ਵਿੱਚ ਮੈਂ ਨਵਜੋਤ ਭਾਜੀ ਇਸ ਵੇਲੇ ਬੈਠਾ ਤੇ ਇੱਥੇ ਹਰ ਇੱਕ ਦੀ ਜ਼ੁਬਾਨ ਦੇ ਉੱਤੇ ਉਸ ਟਰੱਕ ਹਾਦਸੇ ਦਾ ਚਰਚਾ ਹੈ, ਜਿਹਦੇ ਵਿੱਚ ਇੱਕ ਪੰਜਾਬੀ ਨੌਜਵਾਨ ਟਰੱਕ ਚਲਾਉਂਦਾ ਸੀ, ਉਹਦੇ ਟਰੱਕ ਦੀ ਟੱਕਰ ਹੁੰਦੀ ਹੈ ਇੱਕ ਤੋਂ ਵੱਧ ਵਹੀਕਲਸ ਦੇ ਨਾਲ, 3 ਲੋਕ ਮਾਰੇ ਜਾਂਦੇ ਹੈ, 4 ਜ਼ਖਮੀ ਹੁੰਦੇ ਹੈ, ਉਹਦੀ ਗ੍ਰਿਫਤਾਰੀ ਹੁੰਦੀ ਹੈ। ਉਹਦੇ ਤੋਂ ਬਾਅਦ ਉਹਦਾ ਪਰਿਵਾਰ ਹਾਲ ਦੁਹਾਈਆਂ ਪਾਉਂਦਾ ਕਿ ਮੁੰਡੇ ਸਾਡੇ ਦਾ ਕਿਸੇ ਤਰੀਕੇ ਬਚਾਅ ਕੀਤਾ ਜਾਵੇ। ਅਮਰੀਕਾ ਭਰ ਦੇ ਵਿੱਚ ਚਰਚਾ ਚੱਲਦੀ ਹੈ ਕਿ ਭਾਈ ਲਾਇਸੈਂਸ ਕਿਵੇਂ ਬਣ ਰਹੇ ਨੇ, ਕਿਉਂ ਦਿੱਤੇ ਜਾ ਰਹੇ ਨੇ, ਜਾਂ ਕੁਝ ਸਖਤੀ ਕੀਤੀ ਜਾਵੇ, ਜਾਂ ਅਸਾਈਲਮ ਦੇ ਕੇਸਾਂ ਦੇ ਬਾਬਤ ਇੱਕ ਵਾਰੀ ਫੇਰ ਚਰਚਾ ਚੱਲੀ ਹੈ। ਪੰਜਾਬੀ, ਖਾਸ ਤੌਰ ਦੇ ਉੱਤੇ ਸਿੱਖ, ਕਿਉਂਕਿ ਦਸਤਾਰ ਸਜਾਉਂਦਾ ਨੌਜਵਾਨ ਜਸ਼ਨ, ਜਿਹਦੇ ਟਰੱਕ ਦੇ ਨਾਲ ਇਹ ਹਾਦਸਾ, ਜਿਹਦੇ ਟਰੱਕ ਤੋਂ ਇਹ ਹਾਦਸਾ ਵਾਪਰਿਆ, ਇਸ ਕਰਕੇ ਪਹਿਚਾਣ ਸੌਖੀ ਹੋ ਗਈ। ਪੰਜਾਬੀਆਂ ਦੇ ਪ੍ਰਤੀ ਕਿਤੇ ਗੁੱਸਾ ਤੇ ਨਫ਼ਰਤ ਤਾਂ ਨਹੀਂ ਵਧੂ? ਬਹੁਤ ਸਾਰੇ ਸਵਾਲ ਨੇ। ਪਹਿਲੀ ਗੱਲ, ਕੀ ਆਸਟ੍ਰੇਲੀਆ ਦੇ ਵਿੱਚ ਇਸ ਘਟਨਾ ਦੀ ਆਸਟ੍ਰੇਲੀਆ ਦੇ ਵਿੱਚ ਵਸਦੇ ਪੰਜਾਬੀਆਂ ਦੇ ਵਿੱਚ ਚਰਚਾ ਹੈ? ਨੰਬਰ 2, ਜੇ ਚਰਚਾ ਹੈ ਤਾਂ ਕਿਹੋ ਜਿਹੀ ਹੈ? ਨੰਬਰ 3, ਕਿ ਕੀ ਆਸਟ੍ਰੇਲੀਆ ਦੇ ਵਿੱਚ ਵੀ ਕਦੇ ਇਸ ਤਰ੍ਹਾਂ ਦੀ ਕੋਈ ਘਟਨਾ ਵਾਪਰੀ ਹੈ? ਜੇ ਵਾਪਰੀ ਹੈ ਤਾਂ ਉਹਦਾ ਪ੍ਰਤੀਕਰਮ ਕੀ ਰਹਿੰਦਾ ਹੈ ਸਥਾਨਕ ਲੋਕਾਂ ਵੱਲੋਂ?
ਬਾਠ ਸਾਹਿਬ, ਬਾਠ ਸਾਹਿਬ, ਜੇ ਗੱਲ ਆਪਾਂ ਆਸਟ੍ਰੇਲੀਆ ਦੀ ਕਰੀਏ ਜੀ, ਜੇ ਪੰਜਾਬੀ ਭਾਈਚਾਰੇ ਦੀ ਗੱਲ ਕਰੀਏ, ਇਹ ਘਟਨਾ ਹਰ ਇੱਕ ਪੰਜਾਬੀ ਨੂੰ ਪਤਾ ਵੀ ਅਮਰੀਕਾ ਦੇ ਵਿੱਚ, ਚਾਹੇ ਉਹ ਹਰਜਿੰਦਰ ਸਿੰਘ ਦੀ ਘਟਨਾ ਲਾ ਲਓ, ਚਾਹੇ ਜਿਹੜਾ ਮੁੰਡਾ ਜਸ਼ਨ ਆ ਸਾਡਾ, ਹਜੇ ਚੜ੍ਹਦੀ ਉਮਰ ਦਾ ਹੀ ਆ, 21-22 ਸਾਲ ਕੋਈ ਉਮਰ ਨਹੀਂ ਹੁੰਦੀ। ਇਹ ਚਰਚਾਵਾਂ ਹਰ ਇੱਕ ਪੰਜਾਬੀ ਨੂੰ ਪਤਾ ਨੇ। ਤੇ ਮੇਰੀ ਹੈਰਾਨੀ ਦੀ ਹੱਦ ਉਦੋਂ ਨਹੀਂ ਰਹੀ ਜੀ। ਅੱਜ ਤੋਂ ਨਾ 10 ਕੁ ਸਾਲ ਪਹਿਲਾਂ ਮੈਂ ਸਾਊਥ ਆਸਟ੍ਰੇਲੀਆ ਐਡੀਲੇਡ ਕੰਮ ਕਰਦਾ ਹੁੰਦਾ ਸੀਗਾ। ਉੱਥੇ ਇੱਕ ਆਸਟ੍ਰੇਲੀਅਨ ਮੂਲ ਦਾ ਗੋਰਾ, ਉਹਨਾਂ ਦੀ ਉਮਰ 60-65 ਸਾਲ ਆ, ਮੇਰੀ ਬਹੁਤ ਬਣਦੀ ਆ ਉਹਨਾਂ ਨਾਲ, ਮਤਲਬ ਕਿ ਪਰਿਵਾਰਕ ਤੌਰ ਤੇ ਵੀ ਸਾਂਝ ਆ, ਕਾਫੀ ਗੁੱਡ ਬੁੱਕਸ ਦੇ ਵਿੱਚ ਜਿਵੇਂ ਕਈ ਇਨਸਾਨ ਹੁੰਦੇ ਆ ਉਹ ਸੀ।
ਹੂੰ ਹੂੰ
ਉਹਨੇ ਉਹਦੇ ਫੇਸਬੁੱਕ ਤੇ ਜਦੋਂ ਮੈਂ ਪੋਸਟ ਸ਼ੇਅਰ ਕੀਤੀ ਹੋਈ ਦੇਖੀ ਤਾਂ ਮੇਰਾ ਮਨ ਦੁਖਿਆ ਜੀ, ਮੇਰਾ ਦਿਲ ਦੁਖਿਆ, ਮੇਰਾ ਦਿਲ ਕਰਿਆ ਵੀ ਮੈਂ ਇਹਦੇ ਥੱਲੇ ਜਵਾਬ ਦੇਵਾਂ ਡਿਫੈਂਡ ਕਰਨ ਲਈ।
ਜੀ।
ਫਿਰ ਇੱਕ ਤੁਹਾਡੇ ਵਰਗੇ ਸੱਜਣ ਨੇ ਪਿੱਛੇ ਜੇ ਉਹਨਾਂ ਨੇ ਕਹਿਤਾ ਸੀ ਵੀ ਕਮੈਂਟੋ ਕਮੈਂਟੀ ਹੋਣ ਦਾ ਕੋਈ ਫਾਇਦਾ ਨਹੀਂ ਹੁੰਦਾ। ਫਿਰ ਮੈਂ 5 ਮਿੰਟ ਲਈ ਪਾਣੀ ਦਾ ਘੁੱਟ ਭਰਿਆ।
ਹੂੰ ਹੂੰ
ਫਿਰ ਮੈਂ ਸੋਚਿਆ ਵੀ ਜਿਹੜੀ ਇਹ ਗੱਲ ਕਹਿ ਰਿਹਾ, ਗੱਲ 'ਚ ਤਾਂ ਸੱਚਾਈ ਆ, ਇਹ 'ਚ ਝੂਠ ਤਾਂ ਕੋਈ ਨਹੀਂ ਹੈਗਾ। ਜਿਹੜੀ ਚੀਜ਼ ਲਿਖੀ ਹੋਈ ਆ, ਮੈਂ ਉਹਦੇ ਨਾਲ ਕੀ ਜਿੱਦੂੰਗਾ ਜਦ ਸਾਡੇ ਬੰਦੇ ਨੇ ਗਲਤ ਕੀਤਾ ਹੋਇਆ ਕੰਮ?
ਹੂੰ ਹੂੰ
ਠੀਕ ਆ ਨਾ? ਤੇ ਇੱਥੇ ਵੀ ਜਦੋਂ ਅੱਜ ਤੋਂ 18-20 ਸਾਲ ਪਹਿਲਾਂ ਅਸੀਂ ਆਏ ਸੀ ਨਾ WhatsApp, ਪਹਿਲਾਂ ਆ ਕੇ ਅਸੀਂ ਕਾਰ ਦਾ ਲਾਇਸੈਂਸ ਬਣਾਇਆ। ਜੇ ਤੁਹਾਡੇ ਕੋਲ ਇੰਡੀਆ ਦਾ ਲਾਇਸੈਂਸ ਹੁੰਦਾ, ਫਿਰ ਤੁਸੀਂ ਸਾਲ ਪੁਰਾਣਾ ਕਾਰ ਦਾ ਲਾਇਸੈਂਸ ਕਰਦੇ ਸੀ। ਫਿਰ ਤੁਸੀਂ ਛੋਟੇ ਟਰੱਕ ਦਾ, ਜਿਹਨੂੰ ਹੈਵੀ ਰਿਜਿਡ ਕਹਿੰਦੇ ਸੀ, ਉਹਦੀਆਂ ਪਹਿਲਾਂ 3 ਹਫ਼ਤੇ ਤਾਂ WhatsApp ਕਲਾਸਾਂ ਲੱਗਦੀਆਂ ਸੀ, ਫਿਰ ਇੱਕ ਐਗਜ਼ਾਮ ਹੁੰਦਾ ਸੀ, ਮਤਲਬ ਕਿ ਤੁਹਾਡਾ ਡਬਲ ਕਲੱਚ ਜੇ ਉਹ।
ਜੀ। ਹੂੰ ਹੂੰ
ਮੈਂ ਉੱਦਾਂ ਲਾਇਸੈਂਸ ਲਿਆ ਸੀ, ਮੈਨੂੰ ਮਹੀਨਾ ਲੱਗ ਗਿਆ ਸੀ।
ਜੀ।
ਹੁਣ ਗੱਲ ਇਹ ਆ, ਅਸੀਂ ਬਾਹਰਲੇ ਮੁਲਕਾਂ 'ਚ ਆ ਕੇ ਸਖਤ ਮਿਹਨਤ ਕਰਕੇ ਤਰੱਕੀਆਂ ਕੀਤੀਆਂ ਨੇ। ਲੱਖ ਲੱਖ, 2-2 ਲੱਖ, 3-3 ਲੱਖ, 1-1 ਮਿਲੀਅਨ ਡਾਲਰ ਦੀਆਂ ਕਾਰਾਂ ਅਕਸਰ ਸਾਡੇ ਪੰਜਾਬੀਆਂ ਕੋਲੇ ਦੇਖਣ ਨੂੰ ਮਿਲਦੀਆਂ ਨੇ, ਚਾਹੇ ਤੁਸੀਂ ਸਰੀ ਚਲੇ ਜਾਓ, ਚਾਹੇ ਬਰੈਂਪਟਨ ਚਲੇ ਜਾਓ, ਚਾਹੇ ਮੈਲਬਨ ਟਾਰਨਟ 'ਚ ਤੁਰੇ ਫਿਰਦੇ ਹੋ, ਕਰੇਗੀਬਨ ਤੁਰੇ ਫਿਰਦੇ ਹੋ, ਜਾਂ ਤੁਸੀਂ ਸਿਡਨੀ ਦੇ ਸਬਰਬ ਹੈਰਿਸ ਪਾਰਕ ਜਾਂ ਪੈਰਾਮੱਟਾ ਫਿਰਦੇ ਹੋ। ਠੀਕ ਆ, ਅਸੀਂ ਮਿਹਨਤਾਂ ਕੀਤੀਆਂ ਨੇ। ਜਦੋਂ ਇਹਨਾਂ ਮੁਲਕਾਂ 'ਚ ਆਏ ਆ, ਠੀਕ ਆ, ਜਿਹੜਾ ਸਾਡਾ ਖਾਸ ਕਰਕੇ ਨਾਰਥ ਇੰਡੀਅਨ ਭਾਈਚਾਰਾ, ਅਸੀਂ ਅਗਰੈਸਿਵ ਆ।
ਜੀ।
ਜੇ ਤਾਂ ਅਸੀਂ ਅਗਰੈਸ਼ਨ ਸਪੋਰਟਸ ਦੇ ਵਿੱਚ ਦਿਖਾਈਏ, ਕੋਈ ਕੰਮ ਆ ਸਕਦਾ, ਪਰ ਜਦੋਂ ਅਸੀਂ ਅਗਰੈਸ਼ਨ ਜਾਂ ਸ਼ਾਰਟਕਟ ਹਈਆਂ ਕਹਿ ਕੇ ਭਾਰੀ ਮਸ਼ੀਨਰੀ ਨੂੰ ਲੈਂਦੇ ਆ, ਚਾਹੇ ਉਹ ਵੀਜ਼ੇ ਨੂੰ ਲੈਂਦੇ ਆ, ਤਾਂ ਸਾਨੂੰ ਅੱਜ ਦੀ ਡੇਟ ਦੇ ਵਿੱਚ ਪੂਰੀ ਦੁਨੀਆ ਦੇ ਵਿੱਚ, ਚਾਹੇ ਉਧਰ ਟਰੰਪ ਸਰਕਾਰ ਆ, ਟਰੰਪ ਸਰਕਾਰ ਨੇ ਇਲੈਕਸ਼ਨ ਇਸ ਮੁੱਦੇ ਤੇ ਜਿੱਤੀ ਆ ਵੀ ਜਿਹੜੀ ਇਲੀਗਲ ਇਮੀਗ੍ਰੇਸ਼ਨ ਆ ਮੈਂ ਬੰਦ ਕਰਨੀ ਆ, ਮੈਂ ਲੋਕਾਂ ਨੂੰ ਵਾਪਸ ਭੇਜੂਗਾ, ਤੇ ਉਹ ਭੇਜ ਰਿਹਾ। ਉੱਥੇ ਐਂ ਤਾਂ ਹੈ ਨਹੀਂਗਾ ਵੀ ਚੋਣ ਮੈਨੀਫੈਸਟੋ ਇੰਡੀਆ ਵਾਂਗੂ ਜੋ ਮਰਜ਼ੀ ਗੱਪ ਮਾਰ ਦੋ, ਚਾਹੇ ਅਸਮਾਨ ਚੋਂ ਤਾਰੇ ਥੱਲੇ ਲੈ ਆਓ। ਬਾਅਦ ਵਿੱਚ ਇਹਨਾਂ ਮੁਲਕਾਂ ਦੇ ਵਿੱਚ ਤਾਂ ਕੁਝ ਨਾ ਕੁਝ ਚੀਜ਼ਾਂ ਕਰਨੀਆਂ ਪੈਂਦੀਆਂ ਨੇ, ਉਹ ਕਰਕੇ ਦਿਖਾਊਗਾ।
ਹੂੰ ਹੂੰ
ਆਇਰਲੈਂਡ ਦੇ ਵਿੱਚ 2 ਦਿਨ ਪਹਿਲਾਂ ਕਿੱਡੇ ਪ੍ਰੋਟੈਸਟ ਹੋਏ ਨੇ। ਅੱਜ ਤੋਂ ਮਹੀਨਾ ਪਹਿਲਾਂ ਇਸੇ ਪ੍ਰੋਗਰਾਮ ਦੇ ਵਿੱਚ ਅਸੀਂ ਆਸਟ੍ਰੇਲੀਆ ਦੇ ਵਿੱਚ ਐਂਟੀ ਇਮੀਗ੍ਰੇਸ਼ਨ ਰੈਲੀ ਦੀ ਗੱਲ ਕੀਤੀ ਹੈ। ਯੂਕੇ 'ਚ ਜਾ ਕੇ ਦੇਖ ਲਓ, ਜਾਪਾਨ 'ਚ ਜਾ ਕੇ ਦੇਖ ਲਓ, ਪੂਰੀ ਦੁਨੀਆ ਦੇ ਵਿੱਚ ਜਿਹੜਾ ਸੈਂਟੀਮੈਂਟ ਆ ਉਹ ਮਾਈਗ੍ਰੈਂਟਸ ਦੇ ਉਲਟ ਆ ਲੋਕਲ ਬੰਦੇ ਦਾ।
ਜੀ
ਲੋਕਲ ਬੰਦੇ ਦੇ ਕਹਿਣ ਤੋਂ ਭਾਵ ਇਹ ਆ ਜਿਹਦੀਆਂ 2 ਤੇ 3 ਜਨਰੇਸ਼ਨਾਂ ਇੱਥੇ ਹੋ ਗਈਆਂ, ਚਾਹੇ ਉਹ ਪੰਜਾਬੀ ਹੋਵੇ। ਜੇ ਕੋਈ ਦੂਜੀ ਜਾਂ ਤੀਜੀ ਜਨਰੇਸ਼ਨ ਦਾ ਇੱਥੇ ਪੰਜਾਬੀ ਆਸਟ੍ਰੇਲੀਆ 'ਚ ਆ ਜਾਂ ਕੈਨੇਡਾ 'ਚ ਆ, ਉਹਨਾਂ ਨੂੰ ਵੀ ਅਸੀਂ ਬੁਰੇ ਲੱਗਦੇ ਆ, ਜਿਹੜੇ ਨਵੇਂ ਮੁੰਡੇ ਆ ਕੇ ਸ਼ਾਰਟਕਟ ਲਾ ਕੇ ਜਾਲੀ ਤਰੀਕੇ ਨਾਲ ਲਾਇਸੈਂਸ ਬਣਾ ਕੇ ਆਪਾਂ ਵੱਡੀ ਸਾਰੀ ਮਸ਼ੀਨਰੀ ਨੂੰ ਆਪਰੇਟ ਕਰਨ ਲੱਗ ਜਾਂਦੇ ਆ। ਹੁਣ WhatsApp ਇੱਥੇ ਵੀ ਇਹ ਗੱਲਾਂ ਚੱਲਦੀਆਂ ਨੇ। ਇੱਕ ਨਾ ਹੁਣ ਮੈਂ ਰੇਲਵੇ ਵਿਭਾਗ 'ਚ ਕੰਮ ਕਰਦਾ, ਮੈਂ ਜਿਹੜਾ ਵੀ ਗੱਲ ਕਹੂੰਗਾ ਨਾ ਉਹ ਤੱਥਾਂ ਦੇ ਆਧਾਰ ਤੇ ਕਹੂੰਗਾ। ਹੁਣ ਆਪਾਂ ਪੰਜਾਬੀ 'ਚ ਗੱਲ ਕਰਦੇ ਹਾਂ WhatsApp, ਆਪਾਂ ਨੂੰ ਸੁਣਨ ਵਾਲੇ ਵੀ ਪੰਜਾਬੀ ਆ।
ਜੀ।
ਜੇ ਕੋਈ ਗੋਰਾ ਮੇਰੇ ਨਾਲ ਗੱਲ ਕਰੇ ਨਾ, ਮੈਂ ਉਹਨੂੰ 1000 ਆਰਗੂਮੈਂਟ ਦੇ ਦੂੰਗਾ, ਮੈਂ ਕਦੇ ਹਾਰ ਨਹੀਂ ਮੰਨਣ ਲੱਗਿਆ ਜਦੋਂ ਸਾਡੀ ਕੌਮ ਦਾ ਵਿਸ਼ਾ ਹੁੰਦਾ।
ਹੂੰ ਹੂੰ
ਪਰ ਜਿਹੜੀਆਂ ਸਾਡੇ ਪਰਿਵਾਰ ਦੇ ਵਿੱਚ ਬਹਿ ਕੇ ਜਿਹੜੀਆਂ ਸਾਡੀਆਂ ਗਲਤੀਆਂ ਨੇ, ਜਦੋਂ ਅਸੀਂ ਉਹਨਾਂ ਨੂੰ ਡਿਸਕਸ ਹੀ ਨਹੀਂ ਕਰਾਂਗੇ ਫਿਰ ਉਹਨਾਂ ਦੇ ਹੱਲ ਤਾਂ ਹੋਣੇ ਨਹੀਂ ਨਾ। ਇਹ ਆਪਣਾ ਪਰਿਵਾਰ ਆ।
ਜੀ ਜੀ।
ਆਪਾਂ ਜਦੋਂ ਪੰਜਾਬੀ ਲੈਂਗੁਏਜ 'ਚ ਗੱਲ ਕਰਦਾ ਤਾਂ ਪੰਜਾਬੀ ਬੋਲਣ ਵਾਲਿਆਂ ਨੇ ਸੁਣਨੀ ਆ। ਸਾਡੇ ਇੱਕ ਇੱਥੇ ਬ੍ਰਿਜ ਆ WhatsApp, ਉਹਦੇ ਉੱਪਰ ਦੀ ਨਾ ਟ੍ਰੇਨ ਲੰਘਦੀ ਆ,
ਹੂੰ ਹੂੰ
ਉਹ ਬ੍ਰਿਜ ਦੇ ਥੱਲੇ ਦੀ ਫਰੀਵੇ ਆ। ਉੱਥੇ ਜੇ ਕੋਈ ਉੱਚੀ ਹਾਈਟ ਵਾਲਾ ਟਰੱਕ ਲੰਘ ਜਾਵੇ ਤਾਂ ਸਾਨੂੰ ਟ੍ਰੇਨਾਂ ਰੋਕ ਕੇ ਪਹਿਲਾਂ ਉਹ ਬ੍ਰਿਜ ਦੀ ਇੰਸਪੈਕਸ਼ਨ ਕਰਨੀ ਪੈਂਦੀ ਹੈ ਜੇ ਉਹ ਬ੍ਰਿਜ ਨੂੰ ਟੱਚ ਕਰ ਜਾਵੇ,
ਅੱਛਾ ਜੀ।
ਕਿਉਂਕਿ ਉਹਦੇ ਉੱਪਰ ਓਵਰਹੈੱਡ ਹੈ ਜੀ, ਉੱਪਰ ਦੀ ਟ੍ਰੇਨਾਂ ਲੰਘਦੀਆਂ ਨੇ, ਉੱਪਰ ਓਵਰਹੈੱਡ ਬਿਜਲੀ ਚੱਲਦੀ ਹੈ। ਪਿਛਲੇ 5 ਸਾਲ ਦਾ ਜਦੋਂ ਰਿਕਾਰਡ ਕੱਢਦੇ ਆ ਨਾ, ਜਦੋਂ ਦੇਖਦੇ ਆ ਵੀ ਕੌਣ ਚਲਾਉਂਦਾ ਸੀ ਟਰੱਕ, ਬਹੁਤ ਬੋਰਡ ਲੱਗੇ ਹੋਏ ਨੇ। ਉਸ ਸਿਚੁਏਸ਼ਨ ਤੱਕ ਪਹੁੰਚਣ ਤੋਂ ਪਹਿਲਾਂ 6 5 4 5 ਵਾਰੀ ਰਿਮਾਈਂਡਰ ਹੁੰਦਾ ਵੀ ਇੰਨੀ ਹਾਈਟ ਆ ਅੱਗੇ, ਠੀਕ ਹੈ।
ਹੂੰ
ਤਾਂ ਜਦੋਂ ਮੈਂ ਆਪ ਹੀ ਆਪਦੇ ਹਿਸਾਬ ਨਾਲ ਦੇਖਿਆ, ਜੇ 10 ਟਰੱਕ ਉਹਨੂੰ ਟੱਚ ਕਰਦੇ ਨਾ, 10 ਚੋਂ 8 ਜਾਂ 9 ਸਾਡੇ ਭਾਈਚਾਰੇ ਦੇ ਡਰਾਈਵਰ ਹੁੰਦੇ ਆ।
ਅੱਛਾ ਜੀ।
ਤੇ ਜਦੋਂ ਉੱਥੇ ਕੈਮਰੇ ਵੀ ਲੱਗੇ ਹੋਏ WhatsApp, ਇਹ ਰਿਕਾਰਡ ਤੇ ਆਧਾਰਿਤ ਹੈ ਜੀ, ਮੇਰਾ ਆਪਦਾ ਨਿੱਜੀ ਤਜਰਬਾ, ਮੈਂ ਕਿਸੇ ਹੋਰ ਦੀ ਨਹੀਂ ਗੱਲ ਕਰ ਰਿਹਾ।
ਇਹ ਰਿਕਾਰਡ ਤੇ ਆਧਾਰਿਤ ਹੈ ਜੀ।
ਇਹ ਵੀ ਮੈਂ ਮੰਨਦਾ ਵੀ ਜੇ 10 ਦੇ ਵਿੱਚੋਂ 10 ਟਰੱਕ ਲੰਘਦੇ ਆ, ਉਹ 'ਚ 5 ਜਾਂ 6 ਚਲਾਉਣ ਵਾਲੇ ਵੀ ਸਾਡੇ ਹੀ ਆ, ਗਿਣਤੀ ਮਾਰਨ ਵਾਲਿਆਂ ਦੀ ਵੀ ਸਾਡੀ ਹੋਣੀ ਆ।
ਹੂੰ
ਪਰ ਜਦੋਂ ਵੀ ਉੱਥੇ ਟਰੱਕ ਵੱਜਿਆ ਉਸ ਬ੍ਰਿਜ ਨੂੰ ਆ ਕੇ, 99% ਕੇਸਸ ਦੇ ਵਿੱਚ ਜਦੋਂ ਉੱਥੇ ਰਿਕਾਰਡਿੰਗ ਹੁੰਦੀ ਹੈ, ਡਰਾਈਵਰ ਫੋਨ ਤੇ ਬਿਜ਼ੀ ਹੁੰਦਾ, ਜਾਂ ਉਹ ਗੱਲ ਕਰਦਾ ਹੋਊ ਜਾਂ ਉਹ ਵੀਡੀਓ ਦੇਖਦਾ ਹੋਊਗਾ, ਠੀਕ ਹੈ।
ਹੂੰ ਹੂੰ
ਜਦੋਂ ਕੋਈ ਹੋਰ ਕੌਮ ਦੇ ਜਾਂ ਹੋਰ ਇੱਥੋਂ ਦੇ ਲੋਕਲ ਕਿਸੇ ਗੋਰੇ ਤੋਂ ਟਰੱਕ ਵੱਜਿਆ ਤਾਂ ਆਹ ਸਿਚੁਏਸ਼ਨ ਨਹੀਂ ਸੀਗੀ। ਹੁਣ ਤੁਸੀਂ ਟਿਕਟੌਕ ਖੋਲ ਕੇ ਦੇਖ ਲਓ। ਮੈਂ ਕੱਲ੍ਹ ਦੇਖਦਾ ਸੀ, ਕਿਸੇ ਨੇ ਮੈਨੂੰ ਇੰਸਟਾਗ੍ਰਾਮ ਦੀ ਵੀਡੀਓ ਭੇਜੀ ਅਮਰੀਕਾ ਤੋਂ।
ਜੀ।
ਇੱਕ ਪਾਸੇ WhatsApp screen ਰੱਖੀ ਹੋਈ ਹੈ, ਦੂਜਾ ਪੈਰ ਡੈਸ਼ਬੋਰਡ ਤੇ ਰੱਖਿਆ ਹੋਇਆ, ਇੱਥੇ ਮੋਢੇ ਤੇ ਭਰਨਾ ਟਾਈਪ ਚੀਜ਼ ਖੱਲੀ ਹੋਈ ਆ ਤੇ ਆਪਾਂ ਇੱਕ ਹੈਵੀ ਮਸ਼ੀਨਰੀ ਨੂੰ ਫਰੀਵੇ ਤੇ ਲਈ ਜਾ ਰਹੇ ਹਾਂ। ਇਹ ਰਿਕਾਰਡਡ ਆ। ਇਹ ਰਿਕਾਰਡਡ ਕਿੱਥੇ ਆ? ਗੋਰਿਆਂ ਦੇ ਸੋਸ਼ਲ ਮੀਡੀਆ ਦੇ ਪੇਜਸ ਦੇ ਉੱਪਰ ਪਈਆਂ ਨੇ ਚੀਜ਼ਾਂ, ਠੀਕ ਆ।
ਹੂੰ ਹੂੰ
ਫਿਰ ਇਹਦੇ ਵਿੱਚ ਕੋਈ ਅਤਕਥਨੀ ਨਹੀਂ ਹੈਗੀ। ਇੱਥੇ ਆਸਟ੍ਰੇਲੀਆ 'ਚ ਲਾਇਸੈਂਸ ਬੜਾ ਔਖਾ ਬਣਦਾ ਸੀ, ਫਿਰ ਸਾਡੇ ਪੰਜਾਬੀਆਂ ਨੇ ਲੂਪ ਹੋਲ ਕੱਢੇ। ਬਹੁਤ ਸਾਰੇ ਪੰਜਾਬੀ ਨੇ ਇੱਥੋਂ ਫਲਾਈਟ ਫੜ ਕੇ ਬ੍ਰਿਸਬੇਨ ਜਾਂਦੇ ਸੀ ਜਾਂ ਐਡੀਲੇਡ ਤੋਂ ਬ੍ਰਿਸਬੇਨ ਜਾਂਦੇ ਸੀ, 2 ਦਿਨਾਂ 'ਚ ਉੱਥੇ ਲਾਇਸੈਂਸ ਲੈਂਦੇ ਸੀ, ਵਾਪਸ ਆ ਕੇ ਟਰੱਕ ਦਾ ਲਾਇਸੈਂਸ ਲੈ ਲੈਂਦੇ ਸੀ। ਜਦੋਂ ਸਰਕਾਰ ਨੂੰ ਪਤਾ ਲੱਗਿਆ, ਇਹਨਾਂ ਨੇ ਚੂੜੀ ਹੈ ਜਿਹੜੀ ਟਾਈਟ ਕਰਤੀ, ਠੀਕ ਆ।
ਹੂੰ ਹੂੰ
ਸਾਨੂੰ ਬਹੁਤ ਸਾਰੀਆਂ ਅੱਖਾਂ ਦੇਖ ਰਹੀਆਂ ਨੇ ਸਾਡੀਆਂ ਤਰੱਕੀਆਂ। ਜਦੋਂ ਐਂਟੀ ਇਮੀਗ੍ਰੇਟ, ਐਂਟੀ ਮਾਈਗ੍ਰੈਂਟ ਸੈਂਟੀਮੈਂਟ ਪੂਰੀ ਦੁਨੀਆ ਦੇ ਵਿੱਚ ਚੱਲ ਰਿਹਾ, ਤਾਂ ਸਾਨੂੰ ਫੂਕ ਫੂਕ ਕੇ ਪੈਰ ਧਰਨਾ ਚਾਹੀਦਾ। ਦੂਜੀ ਗੱਲ, ਜਿੱਥੇ ਬਾਠ ਸਾਹਿਬ ਤੁਹਾਨੂੰ ਲੱਗਿਆ ਨਾ ਵੀ ਤੁਸੀਂ ਕੁਐਸਚਨ ਕਰਨਾ ਜਾਂ ਮੈਂ ਦਰੁਸਤ ਨਹੀਂ ਕਰ ਰਿਹਾ, ਮੈਨੂੰ ਦਰੁਸਤ ਕਰ ਦਿਓ।
ਜੀ।
ਇਹਨਾਂ ਮੁਲਕਾਂ ਦੇ ਵਿੱਚ ਆਉਣ ਲਈ ਜੇ ਹਜ਼ਾਰ ਨਾ ਬੋਲੀਏ, ਸੌਆਂ ਦੀ ਤਾਦਾਦ ਦੇ ਵਿੱਚ ਮੈਨੂੰ ਸੱਜਣ ਜਾਣਦਾ, ਜਿਹੜਾ ਮੇਰਾ ਐਕਸਪੀਰੀਅੰਸ ਆ, ਜਿਹੜੇ 25 25 30 30 ਲੱਖ ਰੁਪਏ ਹੱਥ 'ਚ ਪਈ ਬੈਠੇ ਆ।
ਹੂੰ ਹੂੰ
ਇਹਦਾ ਮਤਲਬ ਕੁਛ ਤਾਂ ਇਹਨਾਂ ਮੁਲਕਾਂ 'ਚ ਚੰਗਾ ਹੀ ਹੋਊ, ਤਾਂ ਹੀ ਅਸੀਂ ਇੰਨੇ ਪੈਸੇ ਖਰਚ ਕੇ ਕਰਜ਼ਾ ਲੈ ਕੇ ਆਉਣ ਨੂੰ ਇੱਥੇ ਤਿਆਰ ਆ।
ਜੀ ਜੀ, ਮਾੜੀ ਥਾਂ ਤਾਂ ਬੰਦਾ ਆਉਂਦਾ ਨਹੀਂ।
ਇਹਦਾ ਮਤਲਬ ਅਸੀਂ ਉਹ ਜਗ੍ਹਾ ਨੂੰ ਛੱਡ ਕੇ ਆ ਰਹੇ ਹਾਂ ਜਿਹਨੂੰ ਅਸੀਂ ਲਾਈਕ ਨਹੀਂ ਕਰਦੇ, ਚਾਹੇ ਸਾਡਾ Punjab, ਮੈਨੂੰ Punjab ਨਾਲ ਬਹੁਤ ਪਿਆਰ ਆ, ਬਾਠ ਸਾਹਿਬ ਤੁਹਾਨੂੰ ਬਹੁਤ ਪਿਆਰ ਆ, ਸਾਰੇ NRIs ਨੂੰ ਪਿਆਰ ਆ। ਜਦੋਂ ਅਸੀਂ ਇਸ ਮੁਲਕ 'ਚ ਆ ਜਾਂਦੇ ਹਾਂ, ਫਿਰ ਇਹਨੂੰ Punjab ਬਣਾਉਣ ਦੀ ਕੋਸ਼ਿਸ਼ ਨਾ ਕਰੀਏ। ਜਿਹੜੀਆਂ Punjab ਵਾਲੀਆਂ ਕਮੀਆਂ ਨੇ, ਉਹਨਾਂ ਨੂੰ ਇੱਥੇ ਨਾ ਲੈ ਕੇ ਆਈਏ। ਆਸਟ੍ਰੇਲੀਆ ਨੂੰ ਆਸਟ੍ਰੇਲੀਆ ਹੀ ਰਹਿਣ ਦਈਏ, ਕੈਨੇਡਾ ਨੂੰ ਕੈਨੇਡਾ ਹੀ ਰਹਿਣ ਦਈਏ, ਅਮਰੀਕਾ ਨੂੰ ਅਮਰੀਕਾ ਹੀ ਰਹਿਣ ਦਈਏ। ਇਹ ਕਹਿਣ ਦਾ ਮਤਲਬ ਇਹ ਆ, ਜਿਹੜੇ ਇੱਥੇ ਪਾਲਿਸੀਆਂ ਤੇ ਲਾਅ ਬਣੇ ਹੋਏ ਨੇ, ਜਦੋਂ ਸ਼ਾਰਟਕਟ ਮਾਰੋਗੇ ਕਦੇ ਨਾ ਕਦੇ ਤੁਸੀਂ ਫਸਣਾ ਹੀ ਆ। ਮੇਰਾ ਮੰਨਣਾ ਇਹ ਹੈ ਨਿੱਜੀ ਤੌਰ ਤੇ, ਜਿਹੜੀ ਆਪਾਂ ਗੱਲਾਂ ਕਰਦੇ ਆ, ਚਾਹੇ Punjab ਦੇ ਵਿੱਚ ਜੇ ਮੈਂ ਹਜ਼ਾਰ ਨਹੀਂ ਕਹਿੰਦਾ, ਸੌਆਂ ਦੀ ਗਿਣਤੀ ਤਾਂ ਹੋਊਗੀ ਜਿਹੜੇ ਸੱਜਣਾਂ ਨੂੰ ਮੈਂ ਜਾਣਦਾ, ਜਿਨ੍ਹਾਂ ਨੇ ਜਾਂ ਤਾਂ 40-45 ਲੱਖ ਖਰਚੇ ਜਾਂ 25 30 40 45 ਲੱਖ ਖਰਚਣ ਨੂੰ Punjab ਦੇ ਵਿੱਚ ਤਿਆਰ ਬੈਠੇ ਆ ਕੈਨੇਡਾ, ਆਸਟ੍ਰੇਲੀਆ, ਅਮਰੀਕਾ, ਇੰਗਲੈਂਡ ਜਾਣ ਲਈ। ਆਪਾਂ ਸਾਰੇ ਜਾਣਦੇ ਆ ਨਾ ਬਾਠ ਸਾਹਿਬ, ਇਹਦੇ ਵਿੱਚ ਤਾਂ ਕੋਈ ਦੋ ਰਾਏ ਵਾਲੀ ਗੱਲ ਨਹੀਂ।
ਜੀ। ਹੂੰ ਹੂੰ
ਫਿਰ ਇਹਦਾ ਮਤਲਬ ਆਪਾਂ Punjab ਨੂੰ ਛੱਡ ਕੇ ਇਹਨਾਂ ਮੁਲਕਾਂ 'ਚ ਤਾਂ ਹੀ ਆਉਂਦੇ ਨੇ ਜੇ ਸਾਨੂੰ ਇਹ ਮੁਲਕ ਵਧੀਆ ਲੱਗਦੇ ਹੈਗੇ ਵੀ ਵਧੀਆ ਨੇ, ਤਰੱਕੀਆਂ ਕੀਤੀਆਂ ਨੇ, ਠੀਕ ਆ। ਤਾਂ ਇੱਥੇ ਆਪਾਂ ਸੌਖੇ ਮਿਹਨਤ ਕਰਕੇ ਆਪਾਂ ਨੂੰ ਮਿਹਨਤ ਦਾ ਮੁੱਲ ਪੈ ਜਾਂਦਾ, ਆਰਥਿਕ ਤੌਰ ਤੇ ਆਪਾਂ ਸੌਖੇ ਹੋ ਜਾਂਦੇ ਹਾਂ। ਹੋਰ ਪ੍ਰੋਬਲਮਾਂ ਚਲੋ ਇੱਥੇ ਵੀ ਹੈਗੀਆਂ ਨੇ, ਜਿਹੜੀ ਕਾਮਯਾਬੀ ਦੀ ਗੱਲ ਆ ਉਹਦੀ ਡੈਫੀਨੇਸ਼ਨ ਹੋਰ ਆ, ਆਪਾਂ ਕਦੇ ਫੇਰ ਕਿਸੇ ਦਿਨ ਕਰਾਂਗੇ। ਫਿਰ ਜਦੋਂ ਆਪਾਂ ਇੱਥੇ Punjab ਤੋਂ ਇੱਥੇ ਆ ਜਾਂਦੇ ਹਾਂ ਬਾਠ ਸਾਹਿਬ, 99 ਚੋਂ 99 ਬੰਦੇ ਉਹ ਟਰੱਕ ਚਲਾਉਂਦਾ ਜਿਨ੍ਹਾਂ ਨੇ ਕਦੇ Punjab 'ਚ ਟਰੱਕ ਨਹੀਂ ਚਲਾਇਆ ਹੁੰਦਾ।
ਹੂੰ ਹੂੰ
ਤੇ ਫਿਰ ਜਦੋਂ ਇੱਥੇ ਆਉਂਦੇ ਆ, ਇੱਥੇ ਆਉਂਦੇ ਆ, ਇਹਨਾਂ ਮੁਲਕਾਂ ਦਾ ਸਿਸਟਮ ਵਧੀਆ ਲੱਗਦਾ, ਫਿਰ ਜਿਹੜੀਆਂ Punjab ਦੀਆਂ ਮਾੜੀਆਂ ਆਦਤਾਂ ਨੇ ਉਹਨਾਂ ਨੂੰ ਤਾਂ ਨਾ ਇੱਥੇ ਲੈ ਕੇ ਆਈਏ। ਆਸਟ੍ਰੇਲੀਆ ਨੂੰ ਆਸਟ੍ਰੇਲੀਆ ਰਹਿਣ ਦੀਏ, ਅਮਰੀਕਾ ਨੂੰ ਅਮਰੀਕਾ ਰਹਿਣ ਦੀਏ, ਕੈਨੇਡਾ ਨੂੰ ਕੈਨੇਡਾ ਰਹਿਣ ਦੀਏ। ਜਦੋਂ ਇਹ ਗੱਲ ਕਰਦੇ ਆ ਨਾ, ਜਿਹੜੀ ਵੀ ਚੀਜ਼ ਇੱਥੇ ਬਣੀ ਹੋਈ ਆ, ਜਿਹੜੀ ਵੀ ਟ੍ਰੇਨਿੰਗ ਤੁਹਾਨੂੰ ਚਾਹੀਦੀ ਆ, ਉਹਦਾ ਇੱਕ ਮਤਲਬ ਆ ਕੋਈ, ਉਹ ਤੁਹਾਨੂੰ ਸੌਖਿਆਂ ਕਰਨ ਲਈ ਆ। ਚਾਹੇ ਉਹ ਇਲੈਕਟ੍ਰੋਨਿਕ ਲੌਗਬੁੱਕ ਆ, ਚਾਹੇ ਲਾਇਸੈਂਸ ਦੇ ਵਿੱਚ ਪੜਾਅ ਨੇ ਵੀ ਪਹਿਲਾਂ ਕਾਰ ਦਾ ਲਾਇਸੈਂਸ, ਪਹਿਲਾਂ ਲਰਨਰ, ਫਿਰ ਪੀ ਪਲੇਟ, ਫਿਰ ਕਾਰ ਦਾ ਲਾਇਸੈਂਸ, ਫਿਰ ਸਾਲ ਚਲਾਉਂਗੇ ਜਾਂ 2 ਸਾਲ ਚਲਾਉਂਗੇ, ਫਿਰ HR ਲਾਉਂਗੇ, ਫਿਰ HC ਲਾਉਂਗੇ, ਫਿਰ MC ਲਾਉਂਗੇ। ਆਸਟ੍ਰੇਲੀਆ ਦੇ ਵਿੱਚ ਇਦਾਂ ਲਾਇਸੈਂਸ ਮਿਲਦੇ ਆ। ਉਹਨਾਂ ਦਾ ਇੱਕ ਟਾਈਮ ਆ, ਤੁਹਾਨੂੰ ਜਦੋਂ ਤਜਰਬਾ ਹੁੰਦਾ ਜਾਂਦਾ ਤਾਂ ਤੁਸੀਂ ਲਾਇਸੈਂਸ ਲੈਂਦੇ ਹੋ। ਜਦੋਂ ਤੁਸੀਂ ਸ਼ਾਰਟਕਟ ਮਾਰੋਗੇ, ਉਹਦਾ ਖਾਮਿਆਜਾ ਤੁਸੀਂ ਇਕੱਲਿਆਂ ਨੇ ਨਹੀਂ ਭੁਗਤਣਾ, ਤੁਹਾਡੀ ਸਾਰੀ ਕੌਮ ਆ ਜਿਹੜੀ ਉਹ ਨਾਲ ਭੁਗਤਦੀ ਹੈ। ਜਿਹੜੇ ਬਹੁਤ ਵਧੀਆ ਡਰਾਈਵਰ ਵੀ ਨੇ, ਚੰਗੇ ਚੰਗੇ ਉਹਨਾਂ ਦੇ ਰਿਕਾਰਡ ਨੇ, ਕਈ ਇਦਾਂ ਦੇ ਵੀ ਆਪਣੇ ਮੁੰਡੇ ਡਰਾਈਵਰ ਆ ਜਿਨ੍ਹਾਂ ਨੂੰ ਪਿਛਲੇ ਜਦੋਂ ਦਾ ਲਾਇਸੈਂਸ ਬਣਿਆ ਕਦੇ ਇੱਕ ਵੀ ਟਿਕਟ ਨਹੀਂ ਮਿਲੀ, ਉਹਨਾਂ ਨੂੰ ਭੁਗਤਣਾ ਪੈਣਾ। ਇਸ ਕਰਕੇ ਸਾਨੂੰ ਬਹੁਤ ਅੱਖਾਂ ਦੇਖ ਰਹੀਆਂ ਨੇ, ਅਸੀਂ ਅਲੱਗ ਦਿਖਦੇ ਹਾਂ, ਅਸੀਂ ਹਰਕਤਾਂ ਇਦਾਂ ਦੀਆਂ ਕਰਦੇ ਹਾਂ ਜਿਹੜੀਆਂ ਇਸ ਮੁਲਕ ਦੇ ਬਸ਼ਿੰਦਿਆਂ ਨੂੰ ਬੁਰੀਆਂ ਲੱਗਦੀਆਂ ਨੇ। ਦੂਜਾ ਸੈਂਟੀਮੈਂਟ ਇਦਾਂ ਦਾ, ਤਾਂ ਮੇਰੀ ਬੇਨਤੀ ਹੈ, ਮੇਰਾ ਨਿੱਜੀ ਤੌਰ ਤੇ ਤਾਂ WhatsApp ਇਹ ਮੰਨਣਾ, 25 ਸਾਲ ਤੋਂ ਪਹਿਲਾਂ ਕਿਸੇ ਨੂੰ ਟਰੱਕ ਵੱਲ ਮੂੰਹ ਹੀ ਨਹੀਂ ਕਰਨਾ ਚਾਹੀਦਾ, ਕਿਉਂਕਿ ਆਪਣਾ ਕਿਹੜਾ ਕੋਈ ਤਜਰਬਾ, 20-21 ਸਾਲ ਦੇ ਤੁਸੀਂ ਟਰੱਕ ਲਈ ਫਿਰਦੇ ਹੋ, ਕਿਉਂਕਿ ਆਪਾਂ ਨੂੰ ਮੈਚੁਰ ਹੋਣਾ ਚਾਹੀਦਾ।
ਹੂੰ ਹੂੰ ਹਾਂ, ਮੈਚੁਰ ਹੋਣਾ ਚਾਹੀਦਾ ਪਹਿਲਾਂ।
ਉਹ ਉਮਰ ਹੀ ਇਦਾਂ ਦੀ ਹੁੰਦੀ ਹੈ WhatsApp, ਜਦੋਂ ਆਪਾਂ ਵੀ ਆਪਣੇ ਕੋਲ ਤਾਂ ਸਾਈਕਲ ਹੁੰਦਾ ਸੀ, ਆਪਾਂ ਸਾਈਕਲ ਹੱਥ ਛੱਡ ਕੇ ਚਲਾਉਂਦੇ ਹੁੰਦੇ ਸੀ। ਜਦੋਂ ਸਕੂਟਰ ਮੋਟਰਸਾਈਕਲ ਆਉਣ ਲੱਗ ਗਿਆ, ਅਸੀਂ ਉਹ ਹੱਥ ਛੱਡ ਕੇ ਚਲਾਉਣ ਲੱਗ ਗਿਆ, ਅਸੀਂ ਵੀ ਉੱਥੇ ਹੀ ਗਏ ਆ।
ਜੀ
ਉਦੋਂ ਬੰਦਾ ਸੋਚਦਾ ਮੋਢਿਆਂ ਦੇ ਉੱਪਰ ਦੀ ਥੁੱਕਦਾ, ਕਿਉਂਕਿ ਅਗਰੈਸ਼ਨ ਹੀ ਬਹੁਤ ਆ। ਕੁਛ ਕੁ ਸਾਡੇ ਨਾਰਥ ਇੰਡੀਅਨ ਦੇ ਬਲੱਡ ਦੇ ਵਿੱਚ ਹੀ ਅਗਰੈਸ਼ਨ ਆ। ਜਿਹੜਾ ਅਗਰੈਸ਼ਨ ਆ ਇਹਨੂੰ ਕਿਤੇ ਹੋਰ ਵਰਤ ਲਓ। ਬਹੁਤ ਸਾਰੀਆਂ ਚੀਜ਼ਾਂ ਇਹੋ ਜਿਹੀਆਂ ਨੇ ਜਿਨ੍ਹਾਂ ਨੂੰ ਜਦੋਂ ਕੋਈ ਲੋਕਲ ਭਾਈਚਾਰੇ ਦਾ ਬੰਦਾ ਆ ਕੇ ਮੇਰੇ ਵਰਗੇ ਨੂੰ ਸਵਾਲ ਕਰਦਾ ਤਾਂ ਕੋਈ ਜਵਾਬ ਦੇਣ ਨੂੰ ਆਨਸਰ ਨਹੀਂ ਆਉਂਦਾ। ਕੱਲ੍ਹ ਮੈਂ ਤੇ ਇੱਕ ਮੇਰਾ ਮਿੱਤਰ ਆ, ਉਹ ਇਜਿਪਟ ਤੋਂ ਆਇਆ ਹੋਇਆ, ਉਹ ਵੀ ਮਾਈਗ੍ਰੈਂਟ ਆ। ਉਹ ਮੈਨੂੰ ਗੱਲ ਕਰਨ ਲੱਗਿਆ, ਕਹਿੰਦਾ ਐਂ ਕਰਦੇ ਐਂ ਕਰਦੇ।
ਜੀ।
ਮੈਂ ਕਿਹਾ ਸਭ ਤੋਂ ਪਹਿਲਾਂ ਮੈਨੂੰ ਇਹ ਦੱਸ, ਆਪਣੇ ਵਾਲੇ ਬੰਦੇ, ਮੇਰੇ ਵਾਲੇ ਜਾਂ ਤੇਰੇ ਵਾਲੇ ਬੰਦੇ ਇਸ ਮੁਲਕ 'ਚ ਵੀਜ਼ਾ ਆਉਣ ਲਈ ਹਰ ਉਹ ਹਰਕਤ ਕਰਨ ਨੂੰ ਤਿਆਰ ਆ ਨਾ ਵੀ ਆਹ ਟੁਕੜਾ ਮਿਲ ਜੇ ਵੀਜ਼ੇ ਦਾ। ਫਿਰ ਅਸੀਂ ਜਿੰਨੇ ਘਰਾਂ ਦੇ ਲੋਨ ਲੈਣੇ ਅਸੀਂ ਜਾਲੀ ਕਰਾਉਂਦੇ ਆ, ਅਸੀਂ ਬਿਲਡਿੰਗ ਦੇ ਲਾਇਸੈਂਸ, ਬਿਲਡਰ ਦੇ ਲਾਇਸੈਂਸ ਲੈਣੇ ਆ, ਕਿਸੇ ਦੇ ਲਾਇਸੈਂਸ ਤੇ ਲੋਕਾਂ ਦੇ ਘਰ ਬਣਾਈ ਜਾਂਦੇ ਆ, ਫਿਰ ਸ਼ਾਰਟਕਟ ਮਾਰੀ ਜਾਂਦੇ ਆ, ਫਿਰ ਸਾਡੀ ਕੁਆਲਿਟੀ ਥੱਲੇ ਗਈ ਹੋਈ ਹੈ, ਫਿਰ ਅਸੀਂ ਪਰਵਾਹ ਨਹੀਂ ਕਰਦੇ ਹੈਗੇ ਕਿਸੇ ਵੀ ਚੀਜ਼ ਦੀ। ਹੁਣ ਉਹਨਾਂ ਨੂੰ ਲੇਟੈਸਟ ਦਾ ਗੱਲ ਦੱਸ ਦੇਣਾ WhatsApp, Diwali ਲੰਘ ਕੇ ਗਈ ਹੈ ਨਾ,
ਹੂੰ ਹੂੰ
ਜਿਹੜੇ ਤੁਸੀਂ ਵੀ ਦੇਖ ਕੇ ਗਏ ਹੋ ਜਿੱਥੇ ਮੈਂ ਰਹਿੰਦਾ, ਚਲੋ ਮੈਨੂੰ ਆਦਤ ਆ, ਮੈਂ ਸਵੇਰੇ ਸ਼ਾਮ ਮਾੜੀ ਮੋਟੀ ਰਨਿੰਗ ਕਰਨ ਚਲੇ ਜਾਈਦਾ। ਆਪਣੇ ਘਰ ਦੇ ਪਿੱਛੇ ਇੱਕ ਕਰੀਕ ਜਾਂਦੀ ਹੈ ਜਿਹਨੂੰ ਸੂਆ ਕਹਿੰਦੇ ਆ, ਪਾਣੀ ਵਾਲਾ।
ਜੀ।
ਤਿੰਨ ਪੁਲ ਪੈਂਦੇ ਆ ਜਦੋਂ ਮੈਂ ਤੁਰਨ ਜਾਂਦਾ, ਤਿੰਨਾਂ ਪੁਲਾਂ ਦੇ ਉੱਪਰ ਚੌਲ, ਰੰਗ ਬਰੰਗੇ ਗੋਟੇ ਜੇ ਵੋ, ਦੀਵਾਲੀ ਲੰਘ ਕੇ ਗਈ ਆ, ਉੱਥੇ ਸਿੱਟੇ ਪਏ ਸੀ। ਅਸੀਂ ਤਾਂ ਜਨੌਰ ਬੰਦੇ ਆ, ਜਾਨਵਰ ਵੀ ਪੂੰਛ ਮਾਰ ਕੇ ਬਹਿੰਦਾ, ਅਸੀਂ ਤਾਂ ਗੰਦ ਪਾਇਆ ਹੋਇਆ। ਫਿਰ ਹੋਰ ਸੁਣੋ, ਜਦੋਂ ਉਹ ਲੇਡੀ ਇੱਕ ਸਿੱਟਣ ਆਈ, ਮੈਂ ਕੈਮਰਾ ਔਨ ਕਰ ਲਿਆ, ਮੈਂ ਕਿਹਾ ਜੀ ਗੱਲ ਇਹ ਹੈ ਭੈਣੇ, ਇਹ ਮੈਂ ਵੀਡੀਓ ਬਣਾ ਕੇ ਕੌਂਸਲ ਨੂੰ ਭੇਜਣੀ ਆ।
ਜੇ ਤਾਂ ਤੇਰੇ 'ਚ ਹਿੰਮਤ ਹੈਗੀ ਆ ਤਾਂ ਇਹ ਕੰਮ ਕਰ ਦੇ। ਆਹ ਤੈਨੂੰ ਬੋਰਡ ਪੜ੍ਹਿਆ ਨਹੀਂ ਦਿਖਦਾ ਹੈਗਾ ਵੀ ਇੱਥੇ ਨਾ ਤਾਂ ਕਿਸੇ ਮੱਛੀ ਨੂੰ ਕੁਛ ਪਾਉਣਾ ਤੇ ਨਾ ਹੀ ਕੁਛ ਇਦਾਂ ਦਾ ਸਿੱਟਿਆ ਜਾਵੇ ਜਿਹਦੇ ਨਾਲ ਵਾਤਾਵਰਨ ਤੇ ਜਿਹੜੀ ਇੱਥੇ ਜੀਵ ਜੰਤੂ ਰਹਿੰਦੇ ਆ ਉਹਨਾਂ ਨੂੰ ਖਤਰਾ ਹੋਵੇ।
ਹੂੰ
ਮਤਲਬ ਕਿ WhatsApp ਚੌਲ ਸਿੱਟੇ ਪਏ ਨੇ, ਗੋਟੇ ਸਿੱਟੇ ਪਏ ਨੇ, ਟੂਣੇ ਕਰਦੇ, ਆਸਟ੍ਰੇਲੀਆ ਦੀ ਗੱਲ ਕਰ ਰਿਹਾ ਮੈਂ, ਠੀਕ ਆ।
ਜੀ
ਹੁਣ ਲੋਕ ਪੁੱਛਦੇ ਹੁੰਦੇ ਨੇ ਵੀ ਕੈਨੇਡਾ 'ਚ ਆਹ ਕੁਛ ਹੁੰਦਾ, ਤਾਂ ਮੈਂ ਉਹਨਾਂ ਨੂੰ ਇਹ ਜਵਾਬ ਦਿੰਦਾ ਹੁੰਦਾ, ਪਿਛਲੇ 20 ਸਾਲਾਂ ਦੇ ਵਿੱਚ ਜਿਹੜਾ ਕੁਛ ਕੈਨੇਡਾ 'ਚ ਹੋਇਆ ਆਸਟ੍ਰੇਲੀਆ 'ਚ ਵੀ ਘਟਿਆ। ਉਦੋਂ ਪਹਿਲਾਂ ਉਹ ਇੰਗਲੈਂਡ 'ਚ ਹੋਇਆ ਸੀ, ਫਿਰ ਉਹ ਕੈਨੇਡਾ 'ਚ ਗਿਆ, ਬਰੈਂਪਟਨ ਸਰੀ ਜੋ ਹੁੰਦਾ ਉਹ ਇੱਥੇ ਵੀ ਹੋਣਾ ਹੀ ਹੈ, ਕਿਉਂਕਿ ਅਸੀਂ ਬੰਦੇ ਨਹੀਂ ਬਣਨਾ। ਜਦੋਂ ਸਾਨੂੰ ਇਦਾਂ ਦੀਆਂ ਚੀਜ਼ਾਂ ਮੂਹਰੇ ਆਉਂਦੀਆਂ ਨੇ ਤਾਂ ਫਿਰ ਸਾਨੂੰ ਬੁਰਾ ਲੱਗਦਾ। ਫਿਰ ਜਦੋਂ ਅਸੀਂ ਇੱਥੇ ਬੋਲਦੇ ਹਾਂ ਤਾਂ ਸਾਨੂੰ ਥੱਲੇ ਤੁਸੀਂ ਟਿੱਪਣੀਆਂ ਕਰਦੇ ਹੋ ਵੀ ਸਾਡੇ ਕੋਲੇ ਸਿੱਧੀ ਗੱਲ ਕਰਨ ਲਈ ਕੋਈ ਗੱਲਬਾਤ ਨੂੰ ਕੋਈ ਵਿਸ਼ਾ ਹੀ ਨਹੀਂ ਹੈਗਾ। ਬਹੁਤ ਕੁਝ ਗੱਲਾਂ ਨੇ ਜਿਹੜੀਆਂ ਕਰਨ ਨੂੰ ਦਿਲ ਕਰਦਾ। ਅਸੀਂ ਜੇ ਤੁਸੀਂ ਸਾਨੂੰ ਨਿੱਜੀ ਤੌਰ ਤੇ ਮਿਲੋਗੇ, ਅਸੀਂ ਬੜਾ ਹੱਸਦੇ ਖੇਡਦੇ ਹਾਂ, ਮਜ਼ਾਕ ਕਰਦੇ ਹਾਂ, ਪੋਜ਼ਿਟਿਵ ਹਾਂ, ਜ਼ਿੰਦਗੀ ਜਿਉਂਦੇ ਹਾਂ ਪੋਜ਼ਿਟਿਵਿਟੀ ਨੂੰ ਦੇਖ ਕੇ। ਪਰ ਜੇ ਇਹ ਡਿਸਕਸ਼ਨ ਕਿਸੇ ਨੂੰ ਤਾਂ ਕਰਨੀ ਪੈਣੀ ਹੈ ਨਾ, ਜੇ ਕਰਾਂਗੇ ਕੋਈ ਜਵਾਕ ਜਿਹੜਾ 20-21 ਸਾਲ ਦਾ ਸ਼ਾਇਦ ਉਹਦਾ ਬਚਾਅ ਹੋ ਜਾਵੇ। ਪਰ ਹੁਣ ਆਹ ਸੱਜਣੋ ਨੇ ਪਿੱਛੇ ਜੇ ਇੱਥੇ ਇੱਕ ਸਾਡੇ ਭਾਈਚਾਰੇ ਦੇ ਬੰਦੇ ਤੋਂ ਟਰੱਕ ਦੇ ਵਿੱਚ ਪੁਲਿਸ ਮੁਲਾਜ਼ਮਾਂ ਤੋਂ ਉਹਨਾਂ ਨੇ ਟਰੱਕ ਚੜ੍ਹਾਤਾ ਸੀ, ਉਹ ਵੀ under the influence of drug ਸੀਗਾ। ਉਸ ਤੋਂ ਬਾਅਦ ਜਦੋਂ ਪੁਲਿਸ ਵਾਲਿਆਂ ਨੇ ਜਾਂ ਗੋਰਿਆਂ ਨੇ ਉਹਦੇ ਜਵਾਕਾਂ ਨੂੰ ਟੈਲੀਕਾਸਟ ਕਰਨ ਦੀ ਕੋਸ਼ਿਸ਼ ਕੀਤੀ, ਤਾਂ ਮੈਂ ਤੁਹਾਨੂੰ ਦੱਸਦਾ, ਮੈਂ ਨਿੱਜੀ ਤੌਰ ਤੇ ਜਾ ਕੇ ਚੈਨਲ ਦੇ ਜਰਨਲਿਸਟ ਨੂੰ ਬੋਲਿਆ ਸੀ ਵੀ ਇਹਨਾਂ ਦੇ ਬਾਪ ਦਾ ਕਸੂਰ ਹੋ ਸਕਦਾ, ਇਹ ਜਵਾਕਾਂ ਨੂੰ ਕਾਹਤੇ ਲੈਣ ਲੱਗੇ ਹੋਏ ਤੁਸੀਂ, ਤੁਸੀਂ ਘਰੇ ਕੀ ਕਰਨਾ ਹੈ? ਉਹ ਹਟ ਕੇ ਪਿੱਛੇ।
ਹੂੰ ਹੂੰ
ਉਹ ਬੰਦਾ ਹੁਣ ਮੇਰਾ ਖਿਆਲ ਆ ਉਹ ਜੇਲ੍ਹ 'ਚ। ਜਦੋਂ ਇੱਦਾਂ ਦੀਆਂ ਚੀਜ਼ਾਂ ਹੋਣਗੀਆਂ ਫਿਰ ਇਹਨਾਂ ਨੂੰ ਤਾਂ ਗੱਲਾਂ ਕਰਨੀਆਂ ਨੇ, ਆਪਾਂ ਉਹ ਕੰਮ ਹੀ ਕਿਉਂ ਕਰਨੇ ਨੇ? ਐਕਸੀਡੈਂਟ ਸਭ ਤੋਂ ਹੁੰਦੇ ਆ, ਐਕਸੀਡੈਂਟ ਐਕਸੀਡੈਂਟ ਹੋਣਾ ਚਾਹੀਦਾ।
ਜੀ।
ਜਦ ਆਪਾਂ ਨੂੰ ਪਤਾ ਵੀ ਆਪਾਂ ਗਲਤ ਆ ਫਿਰ ਉਹ ਕਤਲ ਆ।
ਇੱਕ ਨਵਜੋਤ ਭਾਜੀ, ਇੱਥੇ ਮੈਨੂੰ ਲੱਗਦਾ ਕਿ ਥੋੜ੍ਹਾ ਜਿਹਾ ਨਾ ਵਿਚਾਰ ਕਰਨਾ ਬੜਾ ਜ਼ਰੂਰੀ ਹੈ, ਕਿਉਂਕਿ ਜਦੋਂ ਹਰਜਿੰਦਰ ਸਿੰਘ ਵਾਲਾ ਮਸਲਾ ਵੀ ਆਇਆ ਸੀ, ਹਾਲਾਂਕਿ ਬਾਅਦ ਵਿੱਚ ਉਹ ਸੋਸ਼ਲ ਮੀਡੀਆ ਦੇ ਉੱਤੇ ਉਹ ਪੱਤਰਾ ਬਚ ਗਿਆ ਉਹ ਮੁੱਦਾ, ਹਰਜਿੰਦਰ ਸਿੰਘ ਤਾਂ ਅਜੇ ਵੀ ਅੰਦਰ ਹੀ ਹੈ, ਜਿਹਨੇ ਪਹਿਲਾਂ ਟਰੱਕ ਨੂੰ ਉੱਥੋਂ ਯੂ ਟਰਨ ਮਰਾਉਣ ਦੀ ਕੋਸ਼ਿਸ਼ ਕੀਤੀ ਜਿੱਥੋਂ ਟਰੱਕ ਨੂੰ ਯੂ ਟਰਨ ਕਰ ਨਹੀਂ ਸੀ ਸਕਦਾ।
ਹਾਂਜੀ
ਉਦੋਂ ਸਭ ਤੋਂ ਵੱਧ ਚਰਚਾ ਇਹੀ ਚੱਲੀ ਸੀ ਕਿ ਉਹਦੇ ਪਿੱਛੇ ਪਰਿਵਾਰ ਨੂੰ ਲੋੜ ਹੈ ਜੀ, ਪਰਿਵਾਰ 'ਚ ਉਹ ਇਕੱਲਾ ਹੈ ਜੀ, ਤੇ ਆਪਾਂ ਸਾਈਨ ਕਰੀਏ ਜੀ, ਆਪਾਂ ਪੈਸੇ ਵੀ ਇਕੱਠੇ ਕਰ ਲਈਏ, ਆਪਾਂ ਚੰਗਾ ਵਕੀਲ ਕਰੀਏ, ਉਹਨੂੰ ਛੁਡਵਾਈਏ। ਅਸੀਂ ਨਹੀਂ ਕਹਿੰਦੇ ਕਿ ਇੱਦਾਂ ਨਹੀਂ ਕਰਨਾ ਚਾਹੀਦਾ, ਪਰ ਅਸੀਂ ਉਦੋਂ ਵੀ ਚਰਚਾ ਕਰਦੇ ਸੀ ਕਿ ਭਾਈ ਇਹ ਸਭ ਕੁਝ ਕਿਉਂ ਹੋਇਆ, ਇਹ ਸਭ ਕੁਝ ਦੇ ਪਿੱਛੇ ਸਾਡੇ ਭਾਈਚਾਰੇ ਦੇ ਉੱਤੇ ਉਂਗਲਾਂ ਉੱਠੀਆਂ, ਭਵਿੱਖ 'ਚ ਉਂਗਲਾਂ ਨਾ ਉੱਠਣ, ਸਾਨੂੰ ਉਹਦੇ ਤੇ ਵੀ ਵਿਚਾਰ ਕਰਨੀ ਚਾਹੀਦੀ ਹੈ। ਮਸਲਾ ਇਕੱਲਾ ਇੱਕ ਵਿਅਕਤੀ ਵਿਸ਼ੇਸ਼ ਨੂੰ ਬਚਾਉਣ ਦਾ ਨਹੀਂ। ਹੁਣ ਜਿਹੜਾ ਮੁੰਡਾ ਜਸ਼ਨ ਹੈ, ਇਹਦਾ ਪਰਿਵਾਰ ਵੀ ਗੁਰਦਾਸਪੁਰ ਜ਼ਿਲ੍ਹੇ ਦੇ ਇੱਕ ਪਿੰਡ ਦਾ ਰਹਿਣ ਵਾਲਾ।
ਹਾਂਜੀ
ਹੁਣ ਉਹ ਪਰਿਵਾਰ ਵੀ ਕਹਿੰਦੇ ਆ, ਕਿਉਂਕਿ ਵਿੱਤੀ ਤੌਰ ਤੇ ਬਹੁਤੇ ਨਹੀਂ, ਅਜੇ ਸਾਊਂਡ ਨਹੀਂ ਹੈ, ਉਹ ਕਮਜ਼ੋਰ ਹੀ ਨੇ ਵਿੱਤੀ ਤੌਰ ਤੇ।
ਹਾਂਜੀ
ਮੁੰਡਾ ਅਜੇ ਹੁਣੇ ਗਿਆ, ਕਹਿੰਦੇ ਜੀ 40 ਲੱਖ ਲਾ ਕੇ ਗਏ ਸੀ, ਘਰ ਵੀ ਜਿਹੜਾ ਬਣਾਇਆ ਉਹ ਵੀ ਕਰਜ਼ ਲੈ ਕੇ ਬਣਾਏ, ਤਾਂ ਪੈਸੇ ਲਾਹੁਣ ਵਾਲੇ ਸੀ, ਤਾਂ ਮੁੰਡਾ ਇਸ ਚੱਕਰ 'ਚ ਹੋ ਗਿਆ, ਉਹਨੂੰ ਛੁਡਾਓ ਕਿਸੇ ਤਰੀਕੇ। ਠੀਕ ਹੈ, ਮਾਂ-ਬਾਪ ਦਾ ਜੀ ਕਰਦਾ ਹੁੰਦਾ ਕਿ ਸਾਡੇ ਬੱਚੇ ਨੂੰ ਤੱਤੀ ਵਾ ਨਾ ਲੱਗੇ ਭੋਰਾ ਵੀ, ਉਹਨਾਂ ਨੇ ਕੋਸ਼ਿਸ਼ ਕਰਨੀ ਹੈ।
ਹਾਂਜੀ ਹਾਂਜੀ
ਪਰ ਨਾਲ ਦੀ ਨਾਲ ਸਾਡੀ ਇੰਨੀ ਕੁ ਬੇਨਤੀ, ਤੁਸੀਂ ਨਵਜੋਤ ਭਾਜੀ ਜੇ ਨਾਲ ਸਹਿਮਤ ਹੋਏ ਤਾਂ ਬਾਅਦ 'ਚ ਟਿੱਪਣੀ ਕਰਦੇ ਹੋ, ਇੰਨੀ ਕੁ ਬੇਨਤੀ ਜ਼ਰੂਰ ਹੈ ਕਿ ਅਸੀਂ ਜਿਹੜੀ ਗਲਤੀ ਕਰਦੇ ਹਾਂ ਨਾ, ਉਹ ਕਿਸੇ ਦੂਸਰੇ ਭਾਈਚਾਰੇ ਦੇ ਬੰਦੇ ਦੁਆਰਾ ਉੱਦਾਂ ਦੀ ਗਲਤੀ ਜੇ ਕੀਤੀ ਹੋਵੇ, ਸਾਡੀ ਗਲਤੀ ਛੋਟੀ ਨਹੀਂ ਹੋ ਜਾਂਦੀ। ਅਸੀਂ ਇਹਨਾਂ ਗਲਤੀਆਂ ਤੋਂ ਬਚਣਾ ਕਿੱਦਾਂ ਆ? ਅਸੀਂ ਭਵਿੱਖ ਦੇ ਵਿੱਚ, ਕਿਉਂਕਿ ਜਿੱਦਾਂ ਤੁਸੀਂ ਆਖਿਆ ਕਿ ਜਿਹੜੇ ਬੰਦੇ ਪੰਜਾਬੀ ਭਾਈਚਾਰੇ ਦੇ, ਭਾਰਤੀ ਭਾਈਚਾਰੇ ਦੇ, ਸਿੱਖ ਭਾਈਚਾਰੇ ਦੇ ਕੋਈ ਗਲਤੀ ਨਹੀਂ ਕਰਦੇ, ਚੰਗੇ ਨਾਗਰਿਕ ਬਣ ਕੇ ਰਹਿੰਦੇ ਆ, ਵੇਲੇ ਸਿਰ ਕੰਮ ਕਰਦੇ ਆ, ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਦੇ ਆ, ਸੇਕ ਸਭ ਨੂੰ ਝੱਲਣਾ ਪੈਣਾ। ਜਾਣੀ ਅਸੀਂ ਕੋਈ ਨਾ ਕੋਈ ਆਪਣਾ ਮਾਈਂਡਸੈਟ ਬਣਾਈਏ, ਕਿਸੇ ਨਾ ਕਿਸੇ ਫੈਸਲਾਕੁਨ ਭੂਮਿਕਾ ਤੇ ਉਤਰੀਏ।
ਹਾਂਜੀ,
ਸਾਡੇ ਗੁਰੂ ਘਰ ਨੇ, ਸਾਡੇ ਮੰਦਿਰ ਨੇ, ਸਾਡੀਆਂ ਸੱਥਾਂ ਨੇ, ਹਰ ਜਗ੍ਹਾ ਦੇ ਉੱਤੇ ਥੋੜ੍ਹੀ ਜਿਹੀ ਸਿਹਤਮੰਦ ਚਰਚਾ ਜ਼ਰੂਰ ਹੋਵੇ, ਜਿਹਦੇ ਨਾਲ ਕਿ ਸਾਨੂੰ ਐ ਨਾ ਲੱਗੇ ਕਿ ਭਾਈ ਹੁਣ ਲਾਇਸੈਂਸ ਲੈ ਲਿਆ, ਹੁਣ ਤਾਂ ਆਪਾਂ ਜਿੱਦਾਂ ਮਰਜ਼ੀ ਗੇਅਰ ਪਾਉਣਾ, ਆਪਾਂ ਸ਼ੀਸ਼ੇ ਦੇਖਣੇ ਨਹੀਂ, ਹੁਣ ਤਾਂ ਲਾਇਸੈਂਸ ਮਿਲ ਗਿਆ, ਉਹ ਲਾਇਸੈਂਸ ਲੈਣ ਤੱਕ ਸੀ। ਨਹੀਂ, ਸਾਨੂੰ ਆਪਣੀ ਜ਼ਿੰਮੇਵਾਰੀ ਦਾ ਧੁਰ ਤੱਕ ਅਹਿਸਾਸ ਰਵੇ। ਜਿਹੜੀ ਉਹ ਮੇਰਾ ਖਿਆਲ ਪ੍ਰੀ ਟ੍ਰਿਪ ਹੁੰਦਾ, ਉਹ ਮੈਨੂੰ ਤਾਂ ਡਰਾਈਵਿੰਗ ਦਾ ਬਹੁਤਾ ਪਤਾ ਨਹੀਂ ਕਿ ਭਾਈ ਕੋਈ ਵੀ ਗੱਡੀ ਚਲਾਉਣ ਤੋਂ ਪਹਿਲਾਂ ਆਪਾਂ ਸਾਰਾ ਕੁਝ ਦੇਖਣਾ ਹੁੰਦਾ, ਟਾਇਰ ਠੀਕ ਨੇ, ਨਟ ਠੀਕ ਨੇ, ਬੈਲਟਾਂ ਬੁਲਟਾਂ ਲੱਗੀਆਂ ਹੋਈਆਂ।
ਪ੍ਰੀ ਡਰਾਈਵਿੰਗ ਚੈੱਕ।
ਅਸੀਂ ਕਈ ਵਾਰੀ ਉਹਦੇ ਵੱਲ ਵੀ ਪੂਰਾ ਧਿਆਨ ਨਹੀਂ ਦਿੰਦੇ, ਕਈ ਜਣੇ, ਬਹੁਤੇ ਲੋਕ ਦਿੰਦੇ ਨੇ, ਪਰ ਉਹ ਜੇ ਕਿਤੇ ਬੈਲਟਾਂ ਬੁਲਟਾਂ ਖੁੱਲ ਜਾਣ ਤਾਂ ਰਾਹ ਜਾਂਦੇ ਬਾਕੀਆਂ ਦਾ ਵੀ ਨੁਕਸਾਨ ਹੋ। ਜਾਣੀ ਸਾਡੇ ਭਾਈਚਾਰੇ ਦਾ ਨਾਂ ਬੜਾ ਉੱਚਾ ਵਿਦੇਸ਼ਾਂ 'ਚ, ਸਿਰ ਉੱਚਾ ਚੁੱਕ ਕੇ ਤੁਰਦੇ, ਟੌਰ ਬੜੀ, ਪਰ ਜੇ ਲਗਾਤਾਰ ਘਟਨਾਵਾਂ ਇੱਦਾਂ ਦੀਆਂ ਘਟਦੀਆਂ ਰਹੀਆਂ ਜਿੱਦਾਂ ਦੀਆਂ ਸਮੁੱਚੇ ਵਿਸ਼ਵ ਦੇ ਵਿੱਚ ਘਟ ਰਹੀਆਂ ਨੇ ਸਾਡੇ ਭਾਈਚਾਰੇ ਨਾਲ ਸੰਬੰਧਿਤ, ਤਾਂ ਉਹ ਮਾਨਦਾਨ ਖੰਭ ਲਾ ਕੇ ਉੱਡ ਜੂਗਾ। ਨਵਜੋਤ ਭਾਜੀ।
ਇਹ ਬਿਲਕੁਲ ਦਰੁਸਤ ਆ ਬਾਠ ਸਾਹਿਬ। ਮਤਲਬ ਮੈਨੂੰ ਤੁਸੀਂ ਵੀ ਦੱਸਦੇ, ਮੈਨੂੰ ਲੱਗਦਾ ਹੁਣ 7-8 ਸਾਲ ਤਾਂ ਤੁਹਾਨੂੰ ਵੀ ਕੈਨੇਡਾ ਰਹਿੰਦਿਆਂ ਨੂੰ ਹੋ ਗਏ, ਤੁਸੀਂ ਦੁਨੀਆ ਦੇ ਹਰ ਇੱਕ ਵਿਕਸਿਤ ਮੁਲਕ ਦੀ ਸੈਰ ਕਰ ਲਈ। ਤੁਸੀਂ ਮੈਨੂੰ ਇੱਕ ਚੀਜ਼ ਦੱਸ ਦਿਓ, ਕਦੇ ਤੁਹਾਨੂੰ ਕਿੰਨੇ ਸੈਮੀਨਾਰ ਦਿਖੇ ਨੇ ਇੱਦਾਂ ਦੇ ਜਿੱਥੇ ਜਾਗਰੂਕਤਾ ਚੱਲਦੀ ਹੋਵੇ ਵੀ ਕਿਸੇ ਨੇ ਸ਼ਾਰਟਕਟ ਮਾਰ ਕੇ ਟਰੱਕ ਦਾ ਲਾਇਸੈਂਸ ਨਹੀਂ ਬਣਾਉਣਾ? ਕਿਸੇ ਸੰਸਥਾ ਦੇ ਵਿੱਚ ਤੁਸੀਂ ਇੱਦਾਂ ਦਾ ਸੈਮੀਨਾਰ ਸੁਣਿਆ?
ਜੀ
ਮੈਨੂੰ ਦੱਸ ਦਿਓ। ਪਿਛਲੇ 20 ਸਾਲਾਂ 'ਚ ਮੈਨੂੰ ਸਾਡੇ ਭਾਈਚਾਰੇ ਦੀ ਕੋਈ ਇੱਦਾਂ ਦੀ ਸੰਸਥਾ ਨਹੀਂ ਮਿਲੀ। ਜੇ ਤੁਹਾਨੂੰ ਮਿਲੀ ਆ ਤੁਸੀਂ ਦੱਸ ਦਿਓ।
ਨਹੀਂ, ਠੀਕ ਹੈ ਗੱਲ ਤੁਹਾਡੀ, ਇਹ ਬਹੁਤ ਘੱਟ ਹੈ। ਨਹੀਂ ਜੀ, ਬਹੁਤ ਘੱਟ ਹੈ, ਹੈ ਨਹੀਂ ਇੱਦਾਂ ਦਾ ਮਸਲਾ ਕਦੇ ਧਿਆਨ 'ਚ ਨਹੀਂ ਆਉਂਦਾ। ਪਰ ਮੈਂ ਤਾਂ ਇੱਥੇ ਵੀ ਕਹਿੰਦਾ, ਇਹਨੂੰ ਕ੍ਰਿਟਿਸਿਜ਼ਮ ਨਾ ਸਮਝਿਓ, ਇਹਨੂੰ ਆਲੋਚਨਾ ਨਾ ਸਮਝਿਓ ਕਿ ਅਸੀਂ ਕੀਤਾ ਨਹੀਂ। ਆਪਾਂ ਹੁਣ ਕਰਨਾ, ਜੇ ਹੁਣ ਵੀ ਕਰ ਲਈਏ ਤਾਂ ਸ਼ਾਇਦ ਭਵਿੱਖੀ ਘਟਨਾਵਾਂ ਤੋਂ ਨਵਜੋਤ ਭਾਜੀ ਬਚ ਜਾਂਗੇ।
ਹਾਂਜੀ ਬਿਲਕੁਲ। ਨਾਲੇ ਬਾਠ ਸਾਹਿਬ, ਜਿਹੜਾ ਧਰਮ ਆ, ਮੰਨ ਲਓ ਕੋਈ ਜੱਜ ਆ, ਉਹਨੇ ਫੈਸਲਾ ਦੇਣਾ, ਜਾਂ ਕੋਈ ਡੀਐਸਪੀ ਆ, ਉਹਨੂੰ ਕੋਈ ਪੁਲਿਸ ਦਾ ਡੀਐਸਪੀ ਅਫਸਰ ਲੱਗਿਆ ਹੋਇਆ, ਉਹਨੂੰ ਕਿਤੋਂ ਸੂਹ ਮਿਲ ਗਈ ਵੀ ਫਲਾਨੀ ਜਗ੍ਹਾ ਡਰੱਗ ਵੇਚੀ ਜਾ ਰਹੀ ਹੈ। ਜਦੋਂ ਉੱਥੇ ਗਿਆ, ਉਹਨੂੰ ਪਤਾ ਲੱਗਿਆ ਮੂਹਰੇ ਉਹਦਾ ਭਤੀਜਾ ਖੜਾ ਜਿਹੜਾ ਡਰੱਗ ਵੇਚ ਰਿਹਾ। ਫਿਰ ਜਿਹੜਾ ਉਹਦਾ ਧਰਮ ਆ ਤਾਂ ਇਹ ਕਹਿੰਦਾ ਵੀ ਉਹਨੂੰ ਵੀ ਫੜਿਆ ਜਾਵੇ।
ਉੱਥੇ ਫਿਰ ਨਰਮਾਈ ਨਹੀਂ ਨਾ ਹੋਣੀ ਚਾਹੀਦੀ, ਕਿਉਂ ਗਲਤ ਤਾਂ ਗਲਤ ਆ। ਜੇ ਕੋਈ ਮੇਰਾ ਬੱਚਾ ਗਲਤ ਕਰ ਰਿਹਾ, ਮੈਂ ਇੱਥੇ ਸਾਫ਼ ਕਹਿਣਾ ਇੱਥੇ ਬੈਠ ਕੇ ਵੀ ਜੇ ਕੋਈ ਆਸਟ੍ਰੇਲੀਆ ਦੇ ਵਿੱਚ ਟ੍ਰੇਡ ਕੋਰਸ ਦਾ ਡਿਪਲੋਮਾ ਵੇਚਦਾ, ਉਹ ਕਾਨੂੰਨੀ ਤੌਰ ਤੇ ਅਪਰਾਧ ਆ, ਇਹ ਹੋਣਾ ਨਹੀਂ ਚਾਹੀਦਾ। ਮੈਂ ਉਸ ਕਿੱਤੇ ਦੇ ਨਾਲ ਜੁੜਿਆ ਹੋਇਆ, ਮੈਂ ਇਸ ਚੈਨਲ ਤੇ ਕਹਿ ਦਿੰਦਾ, ਇਸ ਮਾਧਿਅਮ ਤੇ ਕਹਿ ਦਿੰਦਾ, ਮੈਨੂੰ ਇੱਕ ਬੰਦਾ ਮੈਨੂੰ ਆ ਕੇ ਕਹਿ ਦਿਓ ਕਦੇ ਮੈਂ ਇਹ ਕੰਮ ਕੀਤਾ ਹੋਵੇ।
ਜੀ।
ਪਰ ਆਸਟ੍ਰੇਲੀਆ 'ਚ ਹੋ ਰਿਹਾ, ਜਿਹੜੇ ਰਜਿਸਟਰਡ ਮਾਈਗ੍ਰੇਸ਼ਨ ਏਜੰਟ ਨੇ, ਜਿਨ੍ਹਾਂ ਕੋਲ ਇੱਥੇ ਦਾ ਹੀ ਆਪਣਾ ਲਾਇਸੈਂਸ ਲਿਆ ਹੋਇਆ, ਉਹ ਵੇਚ ਰਹੇ ਨੇ। ਇਹਦਾ ਮਤਲਬ ਸਾਡੇ ਭਾਈਚਾਰੇ ਦੇ ਲੋਕ ਉਹਨਾਂ ਨੂੰ ਹੀ ਹੀਰੋ ਬਣਾਉਂਦੇ ਆ ਜਿਹੜੇ ਗਲਤ ਕੰਮ ਕਰਦੇ ਆ। ਆਪਾਂ ਨੂੰ ਸਮਾਜਿਕ ਤੌਰ ਤੇ ਗਲਤ ਚੀਜ਼ਾਂ ਨੂੰ ਗਲਤ ਕਹਿਣ ਦਾ ਜਿਹੜਾ ਮਾਦਾ ਉਹ ਰੱਖਣਾ ਪੈਣਾ, ਤੇ ਇਹਨਾਂ ਚੀਜ਼ਾਂ ਤੇ ਦੱਬ ਕੇ ਸੱਥਾਂ ਦੇ ਵਿੱਚ, ਜਦੋਂ ਮੈਂ ਸੱਥ ਕਹਿਣਾ ਤਾਂ ਜਦੋਂ ਚਾਹ ਦੇ ਪਿਆਲੇ ਤੇ ਬਹਿੰਦੇ ਹੋ ਜਾਂ ਜਿਹੜੇ ਦੂਜੇ ਪਿਆਲੇ ਤੇ ਵੀ ਬਹਿੰਦੇ ਹੋ ਤੁਸੀਂ, ਤਾਂ ਇਦਾਂ ਦੀ ਡਿਸਕਸ਼ਨ ਵੀ ਹੋਣੀ ਚਾਹੀਦੀ ਆ। ਇਹ ਸਾਰਥਕ ਡਿਸਕਸ਼ਨ ਜਿੰਨੇ ਚਿਰ ਹੁੰਦੀ ਨਹੀਂ, ਓਨੇ ਚਿਰ ਹੱਲ ਨਹੀਂ ਹੋਣੇ।
ਇੱਕ
ਹਾਂਜੀ ਬਾਠ ਸਾਹਿਬ।
ਨਵਜੋਤ ਭਾਜੀ, ਸਮਾਂ ਸਿਰਫ 2 ਮਿੰਟ ਦਾ, ਮੈਂ ਇੱਕ ਚੀਜ਼ ਕਲੀਅਰ ਕਰਨੀ ਸੀ। ਤੁਸੀਂ ਕਿਹਾ ਸੀ ਕਿ ਰਜਿਸਟਰਡ ਮਾਈਗ੍ਰੇਸ਼ਨ ਏਜੰਟ, ਉਹ ਤਾਂ ਬਹੁਤ ਸਾਰੇ ਹੋਣਗੇ, ਸੈਂਕੜਿਆਂ 'ਚ ਹੋਣਗੇ, ਹਜ਼ਾਰਾਂ 'ਚ ਹੋਣਗੇ, ਉਹਨਾਂ ਦੇ ਵਿੱਚੋਂ ਥੋੜੇ ਜਿਹਾ ਕਰਦੇ ਹੋਣੇ ਇਦਾਂ ਦਾ ਕੰਮ।
8000 ਤੋਂ ਉੱਪਰ ਹੈ ਜੀ WhatsApp, ਕਾਫੀ ਹੈ ਜੀ ਇੱਥੇ ਗਿਣਤੀ। ਹੁਣ ਇੱਥੇ ਕੰਸਟਰਕਸ਼ਨ ਸੈਕਟਰ ਦੇ ਵਿੱਚ ਆਸਟ੍ਰੇਲੀਆ ਦੇ ਵਿੱਚ ਪੱਕੇ ਹੋਣਾ ਸੌਖਾ, ਇਨਵੀਟੇਸ਼ਨ ਆ ਜਾਂਦੇ ਆ। ਉਹਦੇ ਲਈ ਨਾ ਸਾਲ ਕੁ ਦਾ ਕੋਰਸ ਕਰਨਾ ਪੈਂਦਾ।
ਹੂੰ ਹੂੰ
ਤਾਂ ਆਪਣੇ ਵਾਲੇ ਕੈਸ਼ ਪੈਸੇ ਲੈ ਕੇ ਕੰਸਟਰਕਸ਼ਨ ਦੇ ਟ੍ਰੇਡ ਕੋਰਸ ਵੇਚਣ ਲੱਗੇ ਕਾਲਜ ਵਾਲਿਆਂ ਨਾਲ ਰਲ ਕੇ। ਇਹ ਹੋ ਰਿਹਾ। 14-15 ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਕਾਲਜ ਜਾਣ ਦੀ ਲੋੜ ਨਹੀਂ, ਤੁਹਾਨੂੰ ਉਹ ਫੜਾ ਦੇਣਗੇ ਸਰਟੀਫਿਕੇਟ ਜਾਂ 6 ਮਹੀਨੇ 'ਚ ਪੂਰਾ ਕਰਾ ਦੇਣਗੇ।
ਡਾਲਰਾਂ 'ਚ।
ਹਾਂਜੀ, ਡਾਲਰਾਂ 'ਚ। ਤੇ ਉਹ ਜੇ ਕੋਰਸ ਤੁਸੀਂ ਸਿੱਧੇ ਤਰੀਕੇ ਨਾਲ ਕਰਨਾ, ਸਾਲ ਦੇ ਵਿੱਚ ਹੋ ਜਾਂਦਾ। 10-12 ਹਜ਼ਾਰ ਡਾਲਰ ਫੀਸ ਆ, ਕਲਾਸਾਂ ਲੱਗਦੀਆਂ ਨੇ ਹਫ਼ਤੇ 'ਚ 2 ਦਿਨ, ਤੁਸੀਂ ਬੜੇ ਵਧੀਆ ਤਰੀਕੇ ਨਾਲ ਕਰ ਸਕਦੇ ਹੋ। ਪਰ ਇਹ ਚੀਜ਼ ਇੱਥੇ ਹੋ ਰਹੀ ਹੈ ਤੇ ਰਜਿਸਟਰਡ ਮਾਈਗ੍ਰੇਸ਼ਨ ਏਜੰਟ ਨੇ ਜਿਹੜੇ ਕੈਸ਼ ਪੈਸੇ ਲੈ ਕੇ ਕਾਲਜ ਵਾਲਿਆਂ ਨਾਲ ਰਲ ਕੇ ਇਹ ਕੰਮ ਕਰ ਰਹੇ ਆ। ਮੇਰੇ ਕੋਲੇ ਸਬੂਤ ਨੇ ਇਹਦੇ, ਠੀਕ ਹੈ। ਇਸ ਕਰਕੇ ਮੈਂ ਕਹਿ ਰਿਹਾ ਵੀ ਇਹ ਕੰਮ ਆਪਾਂ ਗਲਤ ਨਾ ਕਰੀਏ। ਦੂਜੀ ਚੀਜ਼ WhatsApp, ਹੁਣ ਇੱਥੇ ਰਿਪੋਰਟ ਆਉਂਦੀ ਹੁੰਦੀ ਹੈ, ਆਪਾਂ ਪਿੱਛੇ ਵੀ ਅੱਜ ਤੋਂ 6 ਮਹੀਨੇ ਪਹਿਲਾਂ ਵੀ ਇਹ ਗੱਲ ਡਿਸਕਸ ਕੀਤੀ ਸੀ ਵੀ ਵੀਜ਼ਾ ਕੈਂਸਲੇਸ਼ਨ ਹੈ ਜਿਹੜੀ ਉਹ ਵਧੀ ਹੋਈ ਹੈ।
ਜੀ,
ਪਿਛਲੇ ਸਾਲ 28,000, ਪਿਛਲੇ ਵਿੱਤੀ ਵਰ੍ਹੇ ਚ 2023-24 ਚ 28,269 ਵੀਜ਼ੇ ਕੈਂਸਲ ਹੋਏ ਸੀ। ਇਸ ਸਾਲ 37,033 ਕੈਂਸਲ ਹੋਏ ਆ।
ਕਿਆ
ਉਹਦੇ ਵਿੱਚੋਂ ਜ਼ਿਆਦਾ ਕੈਂਸਲੇਸ਼ਨ 21,611 ਕੈਂਸਲੇਸ਼ਨ ਸਟੂਡੈਂਟ ਵੀਜ਼ੇ ਦੀ ਹੈ। ਹੁਣ ਗਿਣਤੀ ਤਾਂ ਵੱਧ ਗਈ, ਇਹਦਾ ਮਤਲਬ ਇਹਨਾਂ ਨੇ ਜਿਹੜਾ ਕੰਪਲਾਈਂਸ ਆ ਉਹ ਵਧਾਤਾ। ਤੇ total number of student visa application ਦੀ ਗੱਲ ਕਰੀਏ ਆਸਟ੍ਰੇਲੀਆ ਦੇ ਵਿੱਚ, ਉਹ 26% ਘਟੀਆਂ ਨੇ ਇਸ ਸਾਲ, ਠੀਕ ਆ। ਉਹਨਾਂ ਦੀ ਜਿਹੜੀ ਗਿਣਤੀ ਆ ਉਹ ਘੱਟ ਹੋਈ ਆ ਇਸ ਸਾਲ ਦੇ ਵਿੱਚ। ਤੇ ਜੇ ਹੁਣ ਆਪਾਂ ਟੈਂਪਰੇਰੀ ਵੀਜ਼ਾ ਹੋਲਡਰ ਦੀ ਗੱਲ ਕਰੀਏ ਆਸਟ੍ਰੇਲੀਆ 'ਚ, ਪਿਛਲੇ ਸਾਲ 26,91,000 ਸੀਗੇ ਲੋਕ ਜਿਹੜੇ ਇੱਥੇ ਟੈਂਪਰੇਰੀ ਵੀਜ਼ਾ ਹੋਲਡਰ ਸੀ। ਇਸ ਸਾਲ ਉਹ 27,85,000 ਸਮਥਿੰਗ ਨੇ, ਮਤਲਬ ਕਿ 94,000 ਗਿਣਤੀ ਵੱਧ ਗਈ।
ਵੱਧ ਗਿਆ।
ਉਹਦੇ ਵਿੱਚ ਵੱਡਾ ਹਿੱਸਾ ਚਲੋ ਨਿਊਜ਼ੀਲੈਂਡ ਸਿਟੀਜ਼ਨ ਦਾ, ਪਰ ਹੁਣ ਤੁਸੀਂ ਇਹ ਆਪ ਅੰਦਾਜ਼ਾ ਲਾ ਲਓ ਵੀ ਇਸ ਮੁਲਕ ਦੇ ਵਿੱਚ ਟੈਂਪਰੇਰੀ ਵੀਜ਼ਾ ਹੋਲਡਰ ਸਾਰੇ ਹੀ ਪੱਕੇ ਹੋਣ ਲਈ ਲਾਈਨ 'ਚ ਲੱਗਦੇ ਆ। ਇੰਨਾ ਸੌਖਾ ਨਹੀਂ ਹੈਗਾ। ਮੇਰੀ ਬੇਨਤੀ ਇਹ ਆ, ਜਿਹੜੇ ਪਲੱਸ 2 ਤੋਂ ਬਾਅਦ ਬੱਚੇ ਆ ਕੇ, ਖਾਸ ਕਰਕੇ ਮੁੰਡੇ ਕਰਦੇ ਆ ਟ੍ਰੇਡ ਕੋਰਸ, ਜਿਹੜੇ ਪ੍ਰੋਗਰਾਮ ਸੁਣ ਰਹੇ ਆ, ਹੱਥ ਬੰਨ੍ਹ ਕੇ ਬੇਨਤੀ ਆ, ਬਹੁਤ ਸੌਖਾ ਉਹ ਕੋਰਸ ਆ, ਉਹ ਸਰਟੀਫਿਕੇਟ ਖਰੀਦਣ ਦੀ ਕੋਸ਼ਿਸ਼ ਨਾ ਕਰੋ। ਆਉਣ ਵਾਲੇ ਸਮੇਂ 'ਚ ਤੁਸੀਂ ਫਸਣਾ, ਜਦੋਂ ਕਾਲਜ ਬੰਦ ਹੋਣੇ ਆ, ਉਹਨਾਂ ਦੀ ਡਿਗਰੀਆਂ ਕੈਂਸਲ ਹੋਣੀਆਂ ਨੇ, ਫਿਰ ਤੁਹਾਨੂੰ ਚਿੱਠੀਆਂ ਆਉਣੀਆਂ ਨੇ ਤੇ ਕਈਆਂ ਦੀ ਉਦੋਂ ਪਰਮਾਨੈਂਟ ਰੈਜ਼ੀਡੈਂਸ ਦੀ ਅਰਜ਼ੀ ਲੱਗੀ ਹੁੰਦੀ ਆ। ਮੇਰੇ ਕੋਲੇ 15-20 ਕੇਸ ਇਦਾਂ ਦੇ ਪਿੱਛੇ ਆਏ ਨੇ। ਪਹਿਲਾਂ ਵੀ 26,000 ਕੁਆਲੀਫਿਕੇਸ਼ਨ ਕੈਂਸਲ ਹੋਈਆਂ ਨੇ। ਹੁਣ ਜੇ ਤੁਸੀਂ ਟ੍ਰੇਡ ਕੋਰਸ ਇਦਾਂ ਕੈਸ਼ ਲੋਕਾਂ ਨੂੰ ਪੈਸੇ ਦੇ ਕੇ ਖਰੀਦੋਗੇ ਤਾਂ ਭਵਿੱਖ ਤੁਹਾਡਾ ਹੀ ਧੁੰਦਲਾ ਹੋਣਾ। ਉਹ ਐਡੀ ਔਖੀ ਪੜ੍ਹਾਈ ਨਹੀਂ ਹੈਗੀ। ਤੁਸੀਂ ਜੇ ਡਿਗਰੀ ਕਰਨ ਆਏ ਹੋ ਉੱਥੇ, ਉਹਦੇ ਨਾਲ ਵੀ ਕਰ ਸਕਦੇ ਹੋ। ਤੁਸੀਂ ਮਾਸਟਰ ਡਿਗਰੀ ਕਰਦੇ ਹੋ, ਉਹਦੇ ਨਾਲ ਪੈਰਲਲ ਕੋਰਸ ਕਰ ਸਕਦੇ ਹੋ, ਸਾਲ 'ਚ ਹੋ ਜਾਂਦਾ। ਬੈਚਲਰ ਡਿਗਰੀ ਕਰਨਾ ਹੈ, ਉਹਦੇ ਨਾਲ ਪੈਰਲਲ ਵੀ ਕਰ ਸਕਦੇ ਹੋ। ਸਾਲ ਕਰਕੇ ਚੰਗੀ ਤਰ੍ਹਾਂ ਕੰਮ ਸਿੱਖ ਕੇ ਫਿਰ ਉਧਰ ਨੂੰ ਕੰਮ ਕਰਨ ਲੱਗੋ, ਪੱਕੇ ਹੋਣਾ ਉਸ ਸੈਕਟਰ 'ਚ ਸੌਖਾ। ਪਰ ਜੇ ਬਾਠ ਸਾਹਿਬ ਇਦਾਂ ਹੀ ਕੰਮ ਚੱਲਦਾ ਰਿਹਾ, ਸ਼ਾਰਟਕਟ ਤਾਂ ਆਪਣੇ ਨਾਲ ਲੱਭਣੇ ਹੀ ਹੁੰਦੇ ਆ, ਠੀਕ ਆ, ਫਿਰ ਤਾਂ ਇਹਨਾਂ ਨੂੰ ਜਦੋਂ ਪਤਾ ਲੱਗਣਾ, ਇਹਨਾਂ ਨੇ ਉਹ ਕਾਲਜ ਫੜ ਲੈਣੇ ਆ, ਫਿਰ ਤੁਹਾਡੀਆਂ ਡਿਗਰੀਆਂ ਵੀ ਕੈਂਸਲ ਹੋਣੀਆਂ ਨੇ।
ਜੀ
ਫਿਰ ਹੋ ਸਕਦਾ ਕੋਈ ਪਾਲਿਸੀ ਦੇ ਵਿੱਚ ਚੇਂਜ ਲੈ ਆਉਣ, ਜਿਹੜੇ ਲੋਕ ਹੁਣ ਸੌਖੇ ਪੱਕੇ ਹੋ ਰਹੇ ਆ ਉਹਨਾਂ ਨੂੰ ਵੀ ਔਖਾ ਹੋਣਾ ਪਵੇ।
ਜੀ, ਚਲੋ ਨਵਜੋਤ ਭਾਜੀ, ਬਹੁਤ ਸਾਰੀਆਂ ਜਾਣਕਾਰੀਆਂ ਤੁਸੀਂ ਦਿੱਤੀਆਂ, ਗੱਲਾਂ ਬਾਤਾਂ ਸਾਂਝੀਆਂ ਕੀਤੀਆਂ, ਤੁਹਾਡਾ ਧੰਨਵਾਦ ਜੀ, ਸ਼ੁਕਰੀਆ।
ਬਹੁਤ ਬਹੁਤ ਸ਼ੁਕਰੀਆ ਬਾਠ ਸਾਹਿਬ।
ਸੋ ਆਸਟ੍ਰੇਲੀਆ ਦੇ ਵਿੱਚ ਵੀਜ਼ਾ ਅਪਲਾਈ ਕਰਨ ਵਾਲਿਆਂ ਦੀ ਗਿਣਤੀ ਘਟੀ ਹੈ, ਜਿਹੜੇ ਟੈਂਪਰੇਰੀ ਨੇ ਉੱਥੇ, ਜਿਹੜੇ ਅਜੇ ਪੱਕੇ ਹੋਣ ਦੀ ਕਤਾਰ 'ਚ ਨੇ, ਉਹਨਾਂ ਦੀ ਗਿਣਤੀ ਵਧੀ ਹੈ। ਵੀਜ਼ਾ ਕੈਂਸਲ ਹੋਣ ਦੀ ਗਿਣਤੀ ਪਿਛਲੇ ਵਰ੍ਹੇ ਦੇ ਨਾਲੋਂ ਉਹ ਵਧੀ ਹੈ। ਇਹ ਸਾਰੀਆਂ ਚੀਜ਼ਾਂ ਧਿਆਨ 'ਚ ਰੱਖਣੀਆਂ, ਪਰ ਸਭ ਤੋਂ ਵੱਡੀ ਗੱਲ ਕਿ ਵਿਅਕਤੀ ਇਕੱਲਾ ਨਹੀਂ ਹੁੰਦਾ, ਵਿਅਕਤੀ ਆਪਣੇ ਸਮੁੱਚੇ ਭਾਈਚਾਰੇ ਨੂੰ ਰੀਪ੍ਰਜ਼ੈਂਟ ਕਰ ਰਿਹਾ ਹੁੰਦਾ। ਅਮਰੀਕਾ ਦੀਆਂ ਘਟਨਾਵਾਂ ਤੋਂ ਬਾਅਦ ਸਾਰੀ ਦੁਨੀਆ ਦੇ ਵਿੱਚ ਚਰਚਾ ਹੈ ਕਿ ਅਸੀਂ ਇੱਕ ਜ਼ਿੰਮੇਵਾਰ ਸ਼ਹਿਰੀ ਬਣੀਏ, ਇੱਕ ਜ਼ਿੰਮੇਵਾਰ ਨਾਗਰਿਕ ਬਣੀਏ, ਰਿਸਪੌਂਸੀਬਲ ਸਿਟੀਜ਼ਨ ਜਿਹੜੇ ਉਹ ਬਣੀਏ, ਤਾਂ ਗੱਲ ਬਣਦੀ ਆ। ਨਹੀਂ ਤਾਂ ਫਿਰ ਪਰਿਵਾਰ ਪਿੱਛੇ ਅੱਖਾਂ 'ਚ ਘਸੁੰਨ ਦੇ ਕੇ ਰੋਂਦਾ ਹੈ। ਇੱਕ ਛੋਟੀ ਜਿਹੀ ਅਣਗਹਿਲੀ, ਛੋਟੀ ਜਿਹੀ ਲਾਪਰਵਾਹੀ, ਛੋਟੀ ਜਿਹੀ ਗਲਤੀ ਦੂਸਰਿਆਂ ਦੇ ਪਰਿਵਾਰ ਉਜਾੜਦੀ ਹੈ ਤੇ ਤੁਹਾਡਾ ਭਵਿੱਖ ਜਿਹੜਾ ਉਹ ਤਬਾਹ ਵੀ ਕਰ ਦਿੰਦੀ ਹੈ। ਤੁਹਾਡੀਆਂ ਟਿੱਪਣੀਆਂ ਦਾ ਹਮੇਸ਼ਾ ਦੀ ਤਰ੍ਹਾਂ ਇੰਤਜ਼ਾਰ ਰਹੇਗਾ। ਮੈਨੂੰ ਪਰਮੀਤ ਸਿੰਘ ਬਾਠ ਨੂੰ ਇੱਥੇ ਦਿਓ ਆਗਿਆ। ਦੇਖਦੇ ਰਹਿਣਾ prime asia tv, ਤੁਹਾਡਾ ਆਪਣਾ, ਤੁਹਾਡੇ ਲਈ।